ਆ ਜਾਓ ਮੰਮੀ।
ਪ੍ਰੀਤ।
ਹਾਂਜੀ।
ਪੁੱਤ, ਲੈ ਕੱਪੜੇ ਤੈਂ ਕਰਤੇ ਤੀ, ਸੁੱਕ ਗਏ।
ਰੱਖ ਦੋ, ਮੈਂ ਕਰ ਲੈਂਦੀ ਮੰਮੀ ਤੈਅ ਤਾਂ।
ਚੱਲ ਕੋਈ ਨਾ, ਮੈਂ ਬੈਠੀ ਤੀ ਕਰਤੇ। ਉਹ ਨਾਲੇ ਮੈਂ ਤੈਨੂੰ ਬਾਹਰ ਬੈਠੀ ਹਾਕਾਂ ਮਾਰੀ ਗਈ ਤੇ ਸੁਣਿਆ ਹੀ ਨਹੀਂ ਹੈਗਾ।
ਮੈਨੂੰ ਤਾਂ ਸੁਣਿਆ ਹੀ ਨਹੀਂ ਮੰਮੀ, ਕੰਮ ਸੀ ਕੋਈ?
ਮੈਂ ਤਾਂ ਐਂ ਕਹਿੰਦੀ ਤੀ, ਮੈਂ ਕਿਹਾ ਉਹਨੂੰ ਲਵਪ੍ਰੀਤ ਨੂੰ ਚਾਹ ਦੀ ਘੁੱਟ ਬਣਾ ਕੇ ਦੇ ਦਿੰਦੀ, ਹੁਣ ਤਾਂ ਚੱਲ ਮੈਂ ਦੇਤੀ।
ਅੱਛਾ, ਸੌਰੀ ਮੰਮੀ, ਮੈਨੂੰ ਤਾਂ ਸੁਣਿਆ ਹੀ ਨਹੀਂ ਅੰਦਰ।
ਹਾਂ। ਕੀ ਕਰਾਂ ਪੁੱਤ, ਮੈਨੂੰ ਤਾਂ ਨਾ ਲਵਪ੍ਰੀਤ ਤੋਂ ਤਰਸ ਜਿਹਾ ਆਈ ਜਾਂਦਾ।
ਕੀ ਹੋ ਗਿਆ?
ਬਸ ਕੀ ਦੱਸਾਂ ਤੈਨੂੰ, ਉਹਦੇ ਵੀ ਸਹੁਰੇ ਜਿਹੇ ਨੂੰ ਤੰਗ ਕਰੀ ਜਾਂਦੇ ਨੇ।
ਤੰਗ ਕਰੀ ਜਾਂਦੇ ਨੇ? ਪਰ ਤੁਸੀਂ ਮੰਮੀ ਕਦੇ ਦੱਸਿਆ ਤਾਂ ਹੈ ਨਹੀਂ।
ਪੁੱਤ, ਤੈਨੂੰ ਕੀ ਦੱਸਣਾ ਤੀ, ਮੈਂ ਤਾਂ ਕਦੇ ਸ਼ਿਵ ਨੂੰ ਨਹੀਂ ਦੱਸਿਆ ਹੈਗਾ। ਤੈਨੂੰ ਪਤਾ ਸ਼ਿਵ ਦੇ ਸੁਭਾਅ ਦਾ, ਕਿੰਨਾ ਗੁੱਸੇ ਵਾਲਾ, ਉਹ ਤਾਂ ਉੱਥੇ ਜਾ ਕੇ ਉਹਨਾਂ ਨਾਲ ਲੜ ਪਊਗਾ। ਬਸ ਪੁੱਤ, ਕੀ ਕਰਾਂ, ਆਪਣੇ ਮਨ 'ਚ ਹੀ ਰੱਖ ਲੈਨੀ ਆ।
ਲੈ ਮੰਮੀ, ਫਿਰ ਤੁਹਾਨੂੰ ਦੱਸਣਾ ਚਾਹੀਦਾ, ਜੇ ਦੱਸੋਗੇ ਫੇਰ ਹੀ ਕੋਈ ਹੱਲ ਹੋਊਗਾ। ਤੇ ਨਾਲੇ ਤੰਗ ਕਾਹਤੋਂ ਕਰਦੇ ਨੇ ਉਹ?
ਬਸ ਪੁੱਤ, ਤੈਨੂੰ ਪਤਾ ਹੀ ਆ, ਜਦ ਇਹਦਾ ਵਿਆਹ ਕਰਿਆ ਤੀ ਆਪਾਂ ਤਾਂ ਕੁਛ ਨਹੀਂ ਤੀ ਦੇ ਹੋਇਆ। ਵਿਚਾਰੀ ਬਸ ਕਹਿ ਦਿੰਦੇ ਨੇ, ਉਹੀ ਆਪਣੇ ਮਨ 'ਚ ਰੱਖ ਲੈਂਦੀ। ਉੱਥੇ ਤਾਨੇ ਮਿਹਣੇ ਬਥੇਰੇ ਮਾਰਦੇ ਨੇ, ਕਦੇ ਕਹਿ ਦਿੰਦੇ ਨੇ ਕੁਛ ਲਿਆ, ਕਦੇ ਪੈਸੇ ਲਿਆ। ਪੁੱਤ ਕਿੰਨੇ ਕ, ਮੈਂ ਤਾਂ ਕਦੇ ਕਿਸੇ ਤੋਂ ਮੰਗ ਕੇ ਦਿੰਨੀ ਆ, ਕਦੇ ਕਿਸੇ ਤੋਂ, ਆਹੀ ਕਿਉਂ ਠੇਕੇ ਵਾਲੇ ਪੈਸਿਆਂ 'ਚੋਂ ਹੀ ਢਾਹ ਭੰਨ ਕਰ ਦਿੰਨੀ ਆ। ਹੁਣ ਜੇ ਸ਼ਿਵ ਨੂੰ ਦੱਸੂਗੀ, ਉਹੀ ਕਲੇਸ਼ ਹੋ ਜਾਣਾ। ਉਹ ਕਹਿੰਦੀ, ਮੰਮੀ ਹੁਣ ਇੰਨੀ ਦੇਰ ਦੀ ਰੱਖੀ ਰਖਾਈ, ਕਾਹਨੂੰ ਤੂੰ ਸ਼ਿਵ ਨੂੰ ਦੱਸਣਾ ਏ, ਫਿਰ ਅਗਲਾ ਘਰੇ ਬਿਠਾ ਦੂ। ਉਹ ਤਾਂ ਕਹਿੰਦੇ ਨੇ ਵੀ ਇਸ ਤਾਂ ਤਲਾਕ ਦੇ ਦਿੰਨੇ, ਆਪਣੀ ਨੂੰ ਰੱਖ ਲਓ।
ਐਡੀ ਵੱਡੀ ਗੱਲ ਹੋ ਰਹੀ ਹੈ ਮੰਮੀ, ਤੁਹਾਨੂੰ ਦੱਸਣ ਦਾ ਹੱਕ ਤਾਂ ਬਣਦਾ ਹੀ ਹੈ, ਕੋਈ ਸੋਲੂਸ਼ਨ ਹੀ ਨਿਕਲੂਗਾ। ਨਾਲੇ ਮੇਰੀ ਗੱਲ ਸੁਣੋ, ਜੇ ਬਾਹਲਾ ਤੰਗ ਕਰਦੇ ਨੇ ਆਪਾਂ ਥਾਣੇ 'ਚ ਰਿਪੋਰਟ ਕਰ ਦਿੰਨੇ ਆ।
ਨਾ ਪੁੱਤ, ਥਾਣੇ 'ਚ ਕਾਹਤੇ ਰਿਪੋਰਟ ਲਿਖਾਵਾਂਗੇ? ਆਪਣੇ ਸ਼ਰੀਕ ਤਾਂ ਪਹਿਲਾਂ ਹੀ ਨਹੀਂ ਜਰਦੇ। ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਇਹਦੀ ਬਦਨਾਮੀ ਹੋਵੇ, ਵੀ ਇਹ ਬਸਣ ਨਾ, ਘਰ ਉੱਜੜੇ, ਉਹੀ ਗੱਲ ਹੋ ਜੂਗੀ ਆਪਣੇ ਨਾਲ ਤਾਂ। ਮੈਂ ਤਾਂ ਪੁੱਤ ਐਂ ਕਹਿੰਨੀ ਆ ਵੀ ਗੱਲ ਬਾਹਰ ਨਹੀਂ ਜਾਣੀ ਚਾਹੀਦੀ ਹੈਗੀ, ਤੂੰ ਥਾਣੇ ਦੀ ਗੱਲ ਕਰਦੀ ਆ।
ਮੰਮੀ, ਫਿਰ ਤਾਂ ਬਹੁਤ ਮਾੜੀ ਗੱਲ ਹੈ, ਦੀਦੀ ਵਿਚਾਰੀ ਪਤਾ ਨਹੀਂ ਉੱਥੇ ਕਿਵੇਂ ਕੱਟਦੀ ਹੋਊਗੀ।
ਚੱਲ ਪੁੱਤ, ਉਹ ਤਾਂ ਹੁਣ ਉਹਦੀ ਕਿਸਮਤ ਆ, ਕੱਟਣੀਓ ਪੈਣੀ ਆ। ਕਹਿ ਦਿੰਦੇ ਨੇ ਜਿਵੇਂ ਹੁਣ ਵਿਚਾਰੀ ਨੂੰ ਜਿਹੋ ਜਿਹੇ ਮਿਲ ਗਏ, ਉੱਥੇ ਨਿਭਾਈ ਜਾਂਦੀ ਆ। ਜੇ ਇਹੋ ਜਿਹੀ ਹੁੰਦੀ, ਕੱਦੀ ਚੁੰਨੀ ਚੱਕ ਕੇ ਆ ਕੇ ਬੈਠ ਜਾਂਦੀ। ਮੇਰੀ ਧੀ ਤਾਂ ਫੇਰ ਸਿਆਣੀ ਆ। ਹੁਣ ਪੁੱਤ ਮੈਂ ਤਾਂ ਇੱਕ ਤੇਰੇ ਕੋਲੇ ਕੰਮ ਆਈ ਤੀਗੀ, ਮੈਂ ਕਿਹਾ ਤੇਰਾ ਡੈਡੀ ਆਇਆ ਹੋਇਆ, ਦੇਖ ਲੈ ਉਹਨਾਂ ਨੂੰ ਇਹਦੀ ਆ ਗਈ ਹੋਣੀ ਆ ਦੋਤੀ ਦੀ ਨਾਨਕ ਸ਼ੱਕ, ਆਖੇ ਜਾ ਕੇ ਆਪਣੇ ਪੇਕਿਆਂ ਤੋਂ 1.25 ਲੱਖ ਰੁਪਈਆ ਲੈ ਕੇ ਆ।
ਅੱਛਾ।
ਹਾਂ, ਮੈਂ ਤਾਂ ਐਂ ਕਹਿੰਦੀ ਤੀ ਵੀ ਆਪਣੇ ਡੈਡੀ ਨੂੰ ਇਹ ਪੁੱਛ ਲੈ ਲੱਖ ਰੁਪਈਆ, ਚੱਲ 25,000 ਤਾਂ ਮੈਂ ਕਿਸੇ ਤੋਂ ਫੜ ਫੁੜ ਕੇ ਕਰ ਦੂੰਗੀ।
ਮੰਮੀ, ਡੈਡੀ ਕੋਲ ਤਾਂ ਹੋਣੇ ਨਹੀਂ, ਕਿਉਂਕਿ ਤੁਹਾਨੂੰ ਪਤਾ ਹੈ ਸਾਡੇ ਵਿਆਹ ਤੇ ਵੀ ਕਿੰਨਾ ਖਰਚਾ ਆ ਗਿਆ ਸੀ ਉਦੋਂ। ਮੈਨੂੰ ਤਾਂ ਨਹੀਂ ਲੱਗਦਾ ਉਹਨਾਂ ਕੋਲ ਹੀ ਹੋਣਗੇ।
ਤੇਰੇ ਡੈਡੀ ਨੂੰ ਪੈਨਸ਼ਨ ਵੀ ਤਾਂ ਲੱਗੀ ਹੋਈ ਆ, ਪੁੱਛ ਲਾ, ਹੁੰਦੇ ਹੀ ਨੇ ਪੁੱਤ, ਮੈਨੂੰ ਪਤਾ ਉਹ ਤੇਰੀ ਮੋੜਦਾ ਨਹੀਂ ਹੈਗਾ।
ਪੈਨਸ਼ਨ ਤਾਂ ਮੰਮੀ ਲੱਗੀ ਹੋਈ ਆ, ਪਰ ਤੁਹਾਨੂੰ ਪਤਾ ਪੈਨਸ਼ਨ ਇੰਨੀ ਕਿੰਨੀ ਕੁ ਆਉਂਦੀ ਹੈ, ਉਹੀ 25,000 ਰੁਪਏ ਆਉਂਦਾ। ਤੇ ਨਾਲੇ ਸਾਡੇ ਵਿਆਹ ਤੇ ਖਰਚਾ ਵੀ ਬਹੁਤ ਆ ਗਿਆ ਸੀਗਾ ਉਦੋਂ, ਕਰਜ਼ਾ ਵੀ ਇਹਨਾਂ ਤੇ ਚੜ ਗਿਆ ਸੀ ਵਿਚਾਰਿਆਂ ਤੇ। ਮੈਨੂੰ ਤਾਂ ਨਹੀਂ ਲੱਗਦਾ ਉਹਨਾਂ ਕੋਲ ਹੀ ਹੋਊਗਾ ਕੋਈ ਰੁਪਈਆ।
ਪੁੱਤ, ਆਈਂ ਨਾ ਕਹਿ ਤੂੰ, ਮੈਨੂੰ ਤਾਂ ਹੁਣ ਤੇਰੇ ਤੇ ਹੀ ਆਸ ਆ, ਤੂੰ ਹੀ ਕਰ ਸਕਦੀ ਆ। ਨਾਲੇ ਸ਼ਿਵ ਨੂੰ ਨਾ ਦੱਸੀ, ਇੱਕ ਵਾਰ ਆਪਣੇ ਡੈਡੀ ਨੂੰ ਪੁੱਛ ਕੇ ਹੀ ਦੇਖ ਲੈ ਪੁੱਤ।
ਕੋਈ ਨਾ ਮੰਮੀ, ਮੈਂ ਇੱਕ ਵਾਰੀ ਪੁੱਛ ਕੇ ਦੇਖ ਲੂੰਗੀ, ਪਰ ਮੈਂ ਪੱਕਾ ਨਹੀਂ ਕਹਿ ਸਕਦੀ ਤੁਹਾਨੂੰ।
ਪਰ ਮੈਨੂੰ ਤਾਂ ਪੂਰੀ ਆਸ ਆ, ਤੇਰਾ ਡੈਡੀ ਬੰਦੇ ਦੇ ਤਾਂ ਪੁੱਤ 100 ਜਗ੍ਹਾ ਹੱਥ ਪੈਂਦਾ, ਕਿਸੇ ਤੋਂ ਮੰਗ ਟੰਗ ਕੇ ਦੇ ਦੂ। ਹੁਣ ਮੈਂ ਦੱਸ ਪੁੱਤ ਕਿੱਥੇ ਜਾਵਾਂ? ਹੁਣ ਧੀ ਦਾ ਏ ਆਪਾਂ ਨੂੰ, ਦੇਖੋ ਘਰੇ ਬੈਠੀ ਰਹੂਗੀ, ਉੱਥੇ ਹੀ ਕਲੇਸ਼ ਹੋ ਜਾਊਗਾ, ਫੇਰ ਉਹ ਆ ਕੇ ਬੋਲਣਗੇ। ਪੁੱਤ ਮੈਨੂੰ ਤਾਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਮੈਨੂੰ ਤਾਂ ਇਹੀ ਆ ਵੀ ਚੱਲ ਕੋਈ ਗੱਲ ਨਹੀਂ, ਆਪਣੀ ਇੱਜ਼ਤ ਰਹਿ ਜਾਵੇ।
ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਡੈਡੀ ਨਾਲ ਕਰਦੀ ਹਾਂ ਗੱਲ, ਜੇ ਕੋਈ ਬਣਦਾ ਹੀਲਾ ਨਾ ਮੈਂ ਤੁਹਾਨੂੰ ਦੱਸੂੰਗੀ ਫਿਰ।
ਚੱਲ ਠੀਕ ਆ।
ਨਾਲੇ ਦੀਦੀ ਨੂੰ ਕਹਿ ਦਿਓ ਵੀ ਟੈਨਸ਼ਨ ਨਾ ਲਓ, ਆਪਾਂ ਸਾਰੇ ਉਹਦੇ ਨਾਲ ਆ।
ਪੁੱਤ ਹੁਣ ਤਾਂ ਮੈਂ ਪਹਿਲਾਂ ਹੀ ਕਹਿ ਕੇ ਹਟੀ ਆਂ ਵੀ ਤੂੰ ਟੈਨਸ਼ਨ ਨਾ ਲੈ, ਕੋਈ ਨਾ ਤੇਰੀ ਭਰਜਾਈ ਨੂੰ ਕਹਿ ਕੇ ਦੇਖਦੀ ਆ। ਉਹ ਤਾਂ ਮੈਨੂੰ ਮਨਾ ਕਰਦੀ ਤੀ ਵੀ ਨਾ ਕਹਿ ਤੂੰ ਉਹਨੂੰ, ਚੰਗੇ ਨਹੀਂ ਲੱਗਦੇ ਆਪਾਂ। ਪਰ ਕੀ ਕਰਾਂ ਪੁੱਤ, ਮੈਨੂੰ ਤਾਂ ਮੇਰਾ ਤਾਂ ਢਿੱਡ ਮੱਚਿਆ, ਮੈਂ ਕਿਹਾ ਚੱਲ ਮੈਂ ਹੀ ਪ੍ਰੀਤ ਨਾਲ ਗੱਲ ਕਰਕੇ ਦੇਖਦੀ ਆ। ਹੁਣ ਧੀ ਦੁਖੀ ਵੀ ਨਹੀਂ ਦੇਖ ਹੁੰਦੀ ਹੈਗੀ।
ਮੰਮੀ, ਤੁਸੀਂ ਮਨ ਕਾਹਤੋਂ ਹਲਕਾ ਕਰੀ ਜਾਂਦੇ ਹੋ? ਕੋਈ ਨਾ, ਮੈਂ ਕਰਦੀ ਹਾਂ ਡੈਡੀ ਨਾਲ ਗੱਲ, ਕੋਈ ਨਾ ਕੋਈ ਤਾਂ ਹੀਲਾ ਕਰਾਂਗੇ ਹੀ। ਅਸੀਂ ਹੈਗੇ ਨਾ ਤੁਹਾਡੇ ਨਾਲ, ਐਵੇਂ ਤੁਸੀਂ ਮਨ ਨਾ ਹਲਕਾ ਕਰੋ।
ਪੁੱਤ ਮੈਨੂੰ ਸ਼ਰਮ ਤਾਂ ਆਉਂਦੀ ਆ ਵੀ ਜਿਹੜਾ ਮੈਂ ਤੈਨੂੰ ਦੁੱਖ ਦੇਣ ਲੱਗੀ ਆ। ਨਾਲੇ ਮੈਂ ਹੁਣ ਸ਼ਿਵ ਨੂੰ ਵੀ ਕੀ ਕਹਾਂ, ਪਹਿਲਾਂ ਹੀ ਆਪਾਂ ਤਾਂ ਕਰਜ਼ੇ ਥੱਲੇ ਡੱਬੇ ਪਏ ਸੀਗੇ। ਪਹਿਲਾਂ ਤਾਂ ਉਹਦਾ ਜਦ ਬਾਪ ਮਰਿਆ, ਮੇਰੇ ਪੁੱਤ ਨੇ ਜਦ ਇੰਨਾ ਕਰਜ਼ਾ ਤਾਰਿਆ, ਹੁਣ ਤੁਹਾਡੇ ਵਿਆਹ ਦਾ ਹੋ ਗਿਆ, ਉਹ ਕਿੱਧਰ ਕਿੱਧਰ ਹੋਵੇ। ਬਸ ਮੈਨੂੰ ਤਾਂ ਦੁਖੀ ਕਰਨ ਨੂੰ ਜੀ ਨਹੀਂ ਕਰਦਾ ਆਪਣੇ ਪੁੱਤ ਨੂੰ ਵੀ।
ਕੋਈ ਨਾ ਮੰਮੀ, ਤੁਸੀਂ ਬੇਚਿੰਤ ਹੋ ਜਾਓ, ਮੈਂ ਡੈਡੀ ਨਾਲ ਕਰਦੀ ਹਾਂ ਗੱਲ, ਕੋਈ ਨਾ ਕੋਈ ਤਾਂ ਹੱਲ ਕੱਢਾਂਗੀ। ਨਾਲੇ ਤੁਸੀਂ ਦੀਦੀ ਨੂੰ ਹੌਸਲਾ ਦਿਆ ਕਰੋ, ਤੁਸੀਂ ਤਾਂ ਆਪੇ ਰੋਣ ਲੱਗ ਗਏ।
ਚੱਲ ਠੀਕ। ਠੀਕ ਆ ਪੁੱਤ, ਚੱਲ ਦੇਖ ਲੈ ਗੱਲ ਕਰਕੇ ਜੇ ਬਣਦਾ ਹੈ।
ਕੋਈ ਨਾ, ਮੈਂ ਆਹ ਕੱਪੜੇ ਸਾਂਭਦਾ, ਮੈਂ ਡੈਡੀ ਨਾਲ ਗੱਲ ਕਰਦੀ ਹਾਂ।
ਠੀਕ ਆ ਪੁੱਤ।
ਦੱਸ, ਦੀਦੀ ਵਿਚਾਰੀ ਇੰਨੀ ਤੰਗ ਹੈ, ਮੈਨੂੰ ਤਾਂ ਅੱਜ ਪਤਾ ਲੱਗਿਆ। ਡੈਡੀ, ਡੈਡੀ,
ਹਾਂ ਪੁੱਤ।
ਕਿਵੇਂ ਸੌਂ ਗਏ?
ਹੋਰ ਪੁੱਤ, ਬਸ ਪਏ ਪਏ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅੱਖ ਲੱਗ ਗਈ। ਬਸ ਮਾੜੀ ਜਿਹੀ ਰੋਟੀ ਰੱਜ ਕੇ ਖਾ ਲਈ, ਨੀਂਦ ਆ ਗਈ।
ਅੱਛਾ, ਚਾਹ ਬਣਾ ਦਿੰਨੀ ਆ।
ਨਾ ਬਸ ਪੁੱਤ, ਚਾਹ ਤਾਂ ਕੀ ਕਰਨੀ ਹੈ, ਸਮਾਂ ਮੈਂ ਤਾਂ ਜਾਣਾ ਹੈ। ਕਮਲੀਏ ਮੇਰੀ ਗੱਲ ਸੁਣ, ਕੱਲ ਤੂੰ ਨਾ ਧੱਕੇ ਨਾਲ ਰੱਖ ਲੈ, ਇਹ ਤਾਂ ਚੱਲ ਕੁਦਰਤੀ ਮੈਂ ਕੁੜਤਾ ਪਜਾਮਾ ਲਿਆਇਆ ਸੀ ਨਾਲ, ਮੈਂ ਰਹਿ ਗਿਆ।
ਲੈ ਰੱਖਣ ਨੂੰ ਕੀ ਆ, ਹੁਣ ਮੇਰੀ ਗੱਲ ਸੁਣੋ, ਸਾਡੇ ਤੋਂ ਤਾਂ ਨਹੀਂ ਆਏ ਜਾਂਦਾ, ਵਧੀਆ ਗੱਲ ਹੋਈ ਤੁਸੀਂ ਰਹਿ ਗਏ ਇੱਕ ਦਿਨ ਸਾਡੇ ਕੋਲ।
ਉਹ ਤੇਰੀ ਮਾਂ ਨੇ ਦੇਖ ਲੈ ਕੈ ਫੋਨ ਮਾਰਤੇ, ਕਹਿੰਦੀ ਤੁਸੀਂ ਤਾਂ ਮੈਨੂੰ ਕਹਿੰਦੇ ਸੀ ਮੈਂ ਆਉਂਗਾ, ਤੇ ਚੁੱਪ ਕਰਕੇ ਕੁੜੀ ਕੋਲੇ ਰਹਿ ਗਈ।
ਮੈਂ ਤਾਂ ਤੁਹਾਨੂੰ ਅੱਜ ਵੀ ਰੱਖਣ ਨੂੰ ਕਹਿੰਨੀ ਆ, ਅੱਜ ਵੀ ਰਹਿਣਾ ਤੁਸੀਂ, ਜਾਣਾ ਨਹੀਂ।
ਤੂੰ ਕਮਲੀ ਹੋਈ ਐ? ਤੇਰੀ ਮਾਂ ਦੇਖ ਲੈ ਕਿੰਨੇ ਤਾਂ ਹੁਣ ਫੋਨ ਮਾਰੀ ਜਾਂਦੀ ਐ। ਇੱਕ ਉਹ
ਮੇਰਾ ਵੀ ਡੈਡੀ ਤੁਹਾਡੇ ਨਾਲ ਜੀ ਲੱਗ ਰਿਹਾ ਹੈਗਾ, ਇੱਕ ਦਿਨ ਰਹਿ ਜਾਓ ਦੱਸ, ਫਿਰ ਅਸੀਂ ਆ ਜਾਂਗੇ ਤੁਹਾਡੇ ਕੋਲੇ, ਮੈਂ ਵੀ ਲਾ ਜੂੰਗੀ ਦੋ ਤਿੰਨ ਦਿਨ।
ਓਏ ਪੁੱਤ, ਉਹ ਲੈ ਪੁੱਤ ਦੇਖ, ਤੂੰ ਮੈਨੂੰ ਕਿਹਾ ਸੀ ਇੱਕ ਦਿਨ ਮੈਂ ਰਹਿ ਗਿਆ ਹੈਂ, ਤੇ ਹੁਣ ਜੇ ਮੈਂ ਹੁਣ ਰਹੂੰ ਨਾ, ਤੈਨੂੰ ਪਤਾ ਹੈ ਤੇਰੀ ਮਾਂ ਢਿੱਲੀ ਮਿੱਸੀ ਹੈ, ਫਿਰ ਭਾਈ ਉਹਨੂੰ ਵੀ ਇਕੱਲੀ ਨੂੰ ਔਖਾ ਹੈਗਾ।
ਕੋਈ ਨਾ ਡੈਡੀ, ਮੰਮੀ ਨਾਲ ਮੈਂ ਆਪੇ ਗੱਲ ਕਰ ਲੂੰਗੀ, ਤੁਸੀਂ ਰਹਿਣ ਵਾਲੇ ਬਣੋ, ਮੈਂ ਤਾਂ ਰੱਖੂੰਗੀ ਨਾ ਤੁਹਾਨੂੰ ਅੱਜ।
ਦੇਖ ਪੁੱਤ, ਅੱਜ ਤਾਂ ਨਹੀਂ ਮੈਂ ਰਹਿੰਦਾ, ਤੈਨੂੰ ਪਤਾ ਹੈ ਤੂੜੀ ਦੀਆਂ ਪੰਡਾਂ ਉਧਰੋਂ ਚੱਕ ਕੇ ਲਿਆਉਣੀਆਂ ਪੈਂਦੀਆਂ ਜਿਹੜੇ ਡੰਗਰਾਂ ਨੂੰ ਸੰਨੀ ਰਲਾਉਣੇ ਆਪਾਂ।
ਚਲੋ ਕੋਈ ਨਾ ਡੈਡੀ, ਫਿਰ ਤੁਸੀਂ ਵਗ ਜਾਓ, ਬਾਹਲਾ ਕਹਿੰਦੇ ਹੋ, ਨਾਲੇ ਊਂ ਵੀ ਮੰਮੀ ਤੁਹਾਨੂੰ ਪਤਾ ਢਿੱਲੀ ਰਹਿੰਦੀ ਹੈ ਹਨਾ, ਉਹਨੂੰ ਔਖੇ ਕੰਮਾਂ ਦਾ।
ਤੇ ਮੈਂ ਤਾਂ ਤੁਹਾਡੇ ਨਾਲ ਨਾ ਇੱਕ ਗੱਲ ਕਰਨ ਆਈ ਸੀ।
ਦੱਸ ਪੁੱਤ, ਕੀ ਗੱਲ ਕਰਨੀ ਆ?
ਮੈਨੂੰ ਸੱਚੀ ਕਹਿੰਦੀ ਨੂੰ ਸ਼ਰਮ ਜੀ ਆਉਂਦੀ ਆ, ਤੁਸੀਂ ਵੀ ਕੀ ਕਹੋਗੇ ਵੀ ਹੁਣ ਵਿਆਹ ਹੋਇਆ ਤੇ ਹੁਣੀ ਵਗਾਰਾ ਪਾਉਣ ਲੱਗ ਗਈ।
ਪੁੱਤ, ਤੂੰ ਮੇਰੀ ਧੀ ਐ, ਤੂੰ ਕੋ ਸ਼ਰਮ ਕਰਦੀ ਐ?
ਡੈਡੀ, ਮੰਮੀ ਨੇ ਨਾ ਹੁਣੀ ਦੱਸਿਆ ਸੀ ਮੈਨੂੰ ਵੀ ਉਹਨਾਂ ਨੂੰ ਬਾਲੀ ਜ਼ਰੂਰੀ ਨਾ ਪੈਸੇ ਚਾਹੀਦੇ ਨੇ ਥੋੜੇ ਜਿਹੇ, ਲੱਖ ਕੁ ਰੁਪਈਆ। ਮੰਮੀ ਕਹਿੰਦੀ ਸਾਡਾ ਹੱਥ ਬਹੁਤ ਤੰਗ ਹੈ, ਤੇ ਮੈਂ ਮੰਮੀ ਨੂੰ ਕਹਿਤਾ ਵੀ ਮੈਂ ਕੋਈ ਨਾ ਡੈਡੀ ਨੂੰ ਪੁੱਛ ਕੇ ਦੱਸ ਦੂੰਗੀ। ਜੇ ਲੱਖ ਕੁ ਰੁਪਈਏ ਦਾ ਹੀਲਾ ਹੁੰਦਾ ਤਾਂ ਡੈਡੀ ਦੇਖ ਲਓ ਕਰਕੇ। ਮੰਮੀ ਨੇ ਮੈਨੂੰ ਕਿਹਾ ਸੀ ਵੀ ਰਹਿਣ ਦੇ ਤੇ ਡੈਡੀ ਨੂੰ ਨਾ ਪੁੱਛੀ, ਮੈਂ ਹੀ ਉਹਨਾਂ ਨੂੰ ਕਹਿਤਾ ਸੀ ਵੀ ਕੋਈ ਨਾ ਮੈਂ ਡੈਡੀ ਨਾਲ ਗੱਲ ਕਰ ਲੂੰਗੀ।
ਦੇਖ ਪੁੱਤ, ਮੈਂ ਨਹੀਂ ਕਹਿੰਦਾ ਵੀ ਤੇਰੀ ਸੱਸ ਨੇ ਪੈਸੇ ਕਿਉਂ ਮੰਗ ਲਏ, ਪਰ ਪੁੱਤ ਤੈਨੂੰ ਵੀ ਪਤਾ ਹੀ ਵੀ ਪੈਸੇ ਤਾਂ ਹਜੇ ਤੇਰੇ ਵਿਆਹ ਵਾਲੇ ਨਹੀਂ ਉਤਰੇ, ਤੇ ਮੇਰੇ ਕੋਲ ਲੱਖ ਰੁਪਇਆ ਪੁੱਤ ਕਿੱਥੋਂ ਕਰਾਂ?
ਉਹਨਾਂ ਨੇ ਡੈਡੀ ਉਹਨਾਂ ਨੇ ਐ ਨਹੀਂ ਕਿਹਾ ਵੀ ਤੇਰੇ ਬਾਪੂ ਤੋਂ ਲੈ ਲਈ, ਉਹ ਤਾਂ ਊਂ ਮੇਰੇ ਕੋਲੇ ਗੱਲ ਕਰਦੇ ਸੀ।
ਹੈਂ?
ਉਹ ਤਾਂ ਮੈਂ ਆਪ ਸੋਚਿਆ ਵੀ ਮੈਂ ਕੋਈ ਨਾ ਡੈਡੀ ਨੂੰ ਪੁੱਛ ਲੈਣੀ ਆ, ਕਿਉਂਕਿ ਤੁਹਾਨੂੰ ਪਤਾ ਹੈ ਮੰਮੀ ਵਿਚਾਰੀ ਨਾ ਬਹੁਤ ਟੈਨਸ਼ਨ 'ਚ ਹੈ, ਮੇਰੇ ਤੋਂ ਦੇਖਿਆ ਨਹੀਂ ਗਿਆ।
ਪੁੱਤ ਹੁਣ
ਜੇ ਕਿਤੋਂ ਹੀਲਾ ਹੁੰਦਾ ਬਾਪੂ ਕਰਕੇ ਦੇਖ ਲਓ।
ਦੇਖ ਪੁੱਤ, ਹੁਣ ਤੈਨੂੰ ਪਤਾ ਤਾਂ ਹੈਗਾ ਆਪਣੇ ਘਰ ਦੇ ਹਾਲਾਤ ਕੀ ਨੇ, ਮੈਂ ਕਿਹੜੇ ਪਾਸੇ ਪੁੱਛਾਂ ਹੁਣ ਪੁੱਤ, ਤੂੰ ਆਪ ਹੀ ਦੇਖ।
ਤੁਹਾਨੂੰ ਪਤਾ ਹੈ ਡੈਡੀ, ਨਹੀਂ ਤਾਂ ਮੈਂ ਕਹਿ ਵੀ ਦਿੰਦੀ ਮੰਮੀ ਨੂੰ। ਮੰਮੀ ਇਹ ਵੀ ਕਹਿੰਦੇ ਸੀ ਵਿਚਾਰੇ, ਕਹਿੰਦੀ ਜਦੋਂ ਦਾ ਤੁਹਾਡਾ ਵਿਆਹ ਹੋਇਆ ਨਾ, ਸ਼ਿਵ ਦੇ ਸਿਰ ਤੇ ਬਹੁਤ ਕਰਜ਼ਾ ਹੋ ਰਿਹਾ ਹੈ। ਮੈਂ ਉਹਨਾਂ ਨੂੰ ਟੈਨਸ਼ਨ ਨਹੀਂ ਪਾਉਣਾ ਚਾਹੁੰਦੀ, ਤਾਂ ਕਰਕੇ ਮੈਂ ਤੁਹਾਡੇ ਨਾਲ ਜ਼ਰੂਰੀ ਸਮਝੀ ਗੱਲ ਕਰਨੀ, ਕਿਉਂਕਿ ਮੈਨੂੰ ਪਤਾ ਸੀ ਤੁਹਾਡੀ ਤਾਂ ਬਾਹਰ ਜਾਣ ਪਛਾਣ ਵੀ ਹੈਗੀ ਹੈ, ਤੁਸੀਂ ਤਾਂ ਕਿਤੋਂ ਹੀਲਾ ਵਸੀਲਾ ਕਰ ਵੀ ਦਓਗੇ।
ਚੱਲ ਪੁੱਤ, ਮੈਂ ਦੇਖਦਾ ਕਿਸੇ ਪਾਸਿਓਂ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਪ੍ਰਬੰਧ ਹੋ ਜੂ।
ਡੈਡੀ ਐ ਨਾ ਕਰੋ, ਮੈਂ ਤਾਂ ਬੜੇ ਮਾਣ ਨਾਲ ਕਿਹਾ ਸੀ ਵੀ ਚੱਲ ਕੋਈ ਨਾ ਮੈਂ ਡੈਡੀ ਨਾਲ ਗੱਲ ਕਰ ਲੈਣੀ ਆ।
ਕੋਈ ਨਾ ਪੁੱਤ, ਕਰਦਾ ਮੈਂ ਕਿਸੇ ਪਾਸੇ ਪ੍ਰਬੰਧ। ਇਹ ਤਾਂ ਮੈਂ ਵੀ ਨਹੀਂ ਚਾਹੁੰਦਾ ਵੀ ਮੇਰੀ ਧੀ ਦੇ ਦਿਮਾਗ 'ਤੇ ਕੋਈ ਟੈਨਸ਼ਨ ਹੋਵੇ। ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਕਰਦਾ ਕਿਸੇ ਪਾਸੇ ਪ੍ਰਬੰਧ ਤੇ ਅੱਜ ਜਾਨਾ ਮੈਂ, ਠੀਕ ਹੈ?
ਚਲੋ ਠੀਕ ਹੈ, ਤੇ ਨਾਲੇ ਅਸੀਂ ਵੀ ਆਵਾਂਗੇ ਇੱਕ ਅੱਧੇ ਦਿਨ ਤੱਕ। ਮੈਂ ਵੀ ਸ਼ਿਵ ਨਾਲ ਕੀਤੀ ਸੀ ਗੱਲ, ਉਹ ਕਹਿੰਦਾ ਹੁਣ Lovepreet ਆ ਰਹੀ ਹੈ ਤੇ ਇੱਕ ਅੱਧੇ ਦਿਨ ਚ ਆਪਾਂ ਜਾ ਆਵਾਂਗੇ, ਦੀਦੀ ਇੱਥੇ ਹੀ ਰਹੂਗੀ ਹਜੇ।
ਹਾਂ, ਚੱਲ ਵਧੀਆ ਪੁੱਤ, ਤੁਸੀਂ ਮਿਲਿਆ ਆਉਂਗੇ ਨਾ, ਤੇਰੀ ਮਾਂ ਠੀਕ ਹੋ ਜੂਗੀ। ਕਈ ਵਾਰੀ ਪਤਾ ਕੀ ਕਹਿੰਦੇ ਹੁੰਦੇ ਨੇ ਵੀ ਉਹ ਦਵਾਈ ਨਾਲ ਦਵਾ ਦੀ ਜ਼ਰੂਰਤ, ਉਹ ਗੱਲ ਵਾਲੀ ਗੱਲ ਹੋ ਜਾਂਦੀ ਹੈ।
ਹੂੰ, ਉਹ ਤਾਂ ਹੈ ਡੈਡੀ।
ਤੁਸੀਂ ਮਿਲ ਆਓਗੇ, ਉਹਨੂੰ ਫਰਕ ਪੈ ਜਾਊਗਾ।
ਹੂੰ, ਚਲੋ ਕੋਈ ਨਾ, ਤੇ ਨਾਲੇ ਉਹ ਮਾੜੀ ਜਿਹੀ ਗੌਰ ਕਰਿਓ ਚੰਗਾ ਗੱਲ ਤੇ।
ਕੋਈ ਨਾ ਪੁੱਤ, ਕੋਈ ਨਾ, ਮੈਂ ਜ਼ਰੂਰ।
ਮੈਂ ਚਾਹ ਬਣਾਉਣੀ ਆ ਤੇ ਫਿਰ ਤੁਸੀਂ ਵਗ ਜਿਓ।
ਠੀਕ ਹੈ ਪੁੱਤ, ਤੂੰ ਬਣਾ ਲੈ ਚਾਹ, ਮੈਂ ਕਰਦਾ ਕਿਸੇ ਪਾਸੇ ਪ੍ਰਬੰਧ ਕੋਈ ਜਾ ਕੇ।
ਹਾਂ, ਸ਼ਿਵ ਛੱਡ ਆਊਗਾ ਤੁਹਾਨੂੰ।
ਪੁੱਤ, ਤੂੰ ਪ੍ਰਾਹੁਣੇ ਨੂੰ ਕਹਿ ਕੇ ਵੀ ਆਈ ਤੀ ਵੀ 2-4 ਦਿਨ ਰਹਿ ਕੇ ਆਉਂਗੀ ਮੈਂ?
ਕਹਿ ਕੇ ਤਾਂ ਆਈ ਸੀ ਮਾਂ, ਜੇ ਮੇਰਾ ਕੰਮ ਬਣੂਗਾ ਫੇਰ ਹੀ ਮੇਰਾ ਰਹਿਣ ਦਾ ਫਾਇਦਾ ਹੈ, ਨਹੀਂ ਮੈਂ ਰਹਿ ਕੇ ਕੀ ਕਰੂੰਗੀ ਫਿਰ, ਮੈਂ ਤਾਂ ਵਗ ਹੀ ਜਾਊਂਗੀ ਬਾਰਾਂ।
ਜਦ ਮੈਂ ਤੈਨੂੰ ਕਹਿ ਤਾ ਵੀ ਤੂੰ ਟੈਨਸ਼ਨ ਨਾ ਲੈ।
ਮੰਮੀ।
ਹਾਂ ਪੁੱਤ।
ਮੈਂ ਡੈਡੀ ਨਾਲ ਕਰ ਲਈ ਗੱਲ ਤੇ ਤੁਸੀਂ ਟੈਨਸ਼ਨ ਨਾ ਲਓ, ਡੈਡੀ ਕਹਿੰਦਾ ਕੋਈ ਨਾ ਮੈਂ ਕਰ ਦਿੰਨਾ ਹੀਲਾ।
ਚੱਲ ਪੁੱਤ, ਆਹ ਤਾਂ ਫਿਰ ਚੰਗੀ ਗੱਲ ਆ।
ਕਾਹਦਾ ਹੀਲਾ? ਕੀ ਗੱਲ ਹੋ ਗਈ?
ਉਹੀ ਪੁੱਤ, ਮੈਂ ਇਹਦੇ ਨਾਲ ਗੱਲ ਕਰੀ ਤੀਗੀ ਵੀ ਤੇਤੋਂ ਪੈਸੇ ਜੇ ਮੰਗਦੇ ਨੇ ਸਹੁਰੇ, ਜਿਹੜੀ ਉਹ ਨਾਨਕ ਛੱਕ ਵਾਲੇ।
ਮਾਂ, ਕੋਈ ਗੱਲ ਹੈ ਇਹ? ਭਾਬੀ ਨੂੰ ਥੋੜੀ ਤੰਗ ਕਰਾਂਗੇ ਆਪਾਂ। ਪਤਾ ਨਹੀਂ ਤੁਸੀਂ ਤਾਂ ਕਿਹੋ ਜਿਹੀ ਗੱਲਾਂ ਕਰਦੇ ਹੋ। ਨਹੀਂ ਭਾਬੀ, ਇਹੋ
ਚੱਲ ਪੁੱਤ।
ਲੈ ਦੀਦੀ,
ਜਿਹੀ ਕੋਈ ਲੋੜ ਨਹੀਂ, ਕੋਈ ਨਾ ਮੈਂ ਹੋਰ ਕਰ ਲੂੰਗੀ ਹੀਲਾ।
ਲੈ ਮੈਂ ਕਿਹੜਾ ਬਗਾਨੀ ਆ ਦੀਦੀ? ਨਾਲੇ ਮੇਰੀ ਗੱਲ ਸੁਣੋ, ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਅਸੀਂ ਤੁਹਾਡੇ ਨਾਲ ਹੈਗੇ ਆ, ਕੋਈ ਚੱਕਰ ਨਹੀਂ। ਮੈਂ ਡੈਡੀ ਨਾਲ ਕਰ ਲਈ ਗੱਲ।
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ ਭਾਬੀ, ਹੁਣ ਤਾਂ ਤੁਹਾਡਾ ਵਿਆਹ ਹੋਇਆ, ਦੱਸ ਤੁਹਾਡੇ ਤੋਂ ਪੈਸੇ ਮੰਗਦੀ ਮੈਂ ਸੋਹਣੀ ਥੋੜੀ ਲੱਗਦੀ ਆ।
Loveਪ੍ਰੀਤ, ਤੂੰ ਥੋੜੀ ਮੰਗਦੀ ਆ, ਮੈਂ ਆਪਦੇ ਵੱਲੋਂ ਕਰ ਰਹੀ ਆ। ਮੰਮੀ ਨੇ ਮੇਰੇ ਕੋਲੇ ਦੁੱਖ ਸੁੱਖ ਸਾਂਝਾ ਕਰ ਲਿਆ, ਫਿਰ ਇਹ 'ਚ ਕਿਹੜੀ ਬੁਰੀ ਗੱਲ ਹੈ? ਨਾਲੇ ਮੇਰੀ ਗੱਲ ਸੁਣੋ, ਜੇ ਮੈਂ ਔਖੇ ਟਾਈਮ ਨਹੀਂ ਤੁਹਾਡੇ ਕੰਮ ਆਉਂਗੀ, ਫਿਰ ਮੈਂ ਹੋਰ ਕਦੋਂ ਆਉਂਗੀ?
ਨਹੀਂ ਭਾਬੀ, ਉਹ ਨਾ ਵੀਰੇ ਦਾ ਸੁਭਾਅ ਨਹੀਂ ਹੈਗਾ, ਪਤਾ ਤਾਂ ਹੈਗਾ ਉਹਨੂੰ, ਆਈ ਨਹੀਂ ਪਤਾ ਹੁੰਦਾ ਮੈਂ ਉਹ ਤਾਂ ਕੀ ਬੋਲਦੇ।
ਲੈ ਵੀਰੇ ਨੂੰ ਕੌਣ ਦੱਸਦਾ?
ਪੁੱਤ, ਉਹ ਤਾਂ ਮੈਂ ਇਹਨੂੰ ਕਹਿ ਤਾ ਤੀ ਵੀ ਭਾਈ ਸ਼ਿਵ ਲਵੇ ਨਾ ਗੱਲ ਕਰੀ, ਉਹਨੂੰ ਗੁੱਸਾ ਆ ਜਾਂਦਾ।
ਹੋਰ ਮੈਨੂੰ ਪਤਾ ਹੈ ਉਹਨਾਂ ਦਾ ਸੁਭਾਅ ਥੋੜਾ ਜਿਹਾ ਹੋਰ ਹੈ, ਉਹ ਸਮਝਦੇ ਨਹੀਂ ਗੱਲ ਨੂੰ।
ਚੱਲ
ਬਾਕੀ ਤੁਸੀਂ ਟੈਨਸ਼ਨ ਨਾ ਲਓ, ਮੈਂ ਸ਼ਿਵ ਨੂੰ ਨਹੀਂ ਦੱਸਦੀ।
ਪੁੱਤ, ਸਿਆਣੀ ਆ ਇਹ, ਸਿਆਣੀ ਗੱਲ ਕਰੀ ਆ ਇਹਨੇ, ਐਵੇਂ ਨਹੀਂ ਹੈਗਾ। ਮੇਰੇ ਨਾਲ ਗੱਲਬਾਤ ਕਰਕੇ ਨਾ ਫੇਰ ਕਹਿੰਦੀ ਤੀ ਮੈਂ ਆਪਣੇ ਬਾਪ ਨੂੰ ਪੁੱਛ ਲੂੰ। ਜਦ ਇਹਨੂੰ ਮੈਂ ਇੱਕ ਵਾਰ ਕਹਿਤਾ ਵੀ ਭਾਈ ਸ਼ਿਵ ਲਵੇ ਕੋਈ ਗੱਲ ਨਾ ਕਰੀ, ਹੁਣ ਇਹ ਮੇਰੇ ਕਹਿਣੇ ਤੋਂ ਬਾਹਰ ਥੋੜੀ ਹੋਊਗੀ। ਤੂੰ ਤਾਂ ਉਹਨਾਂ ਡਰੀ ਜਾਨੀ ਆ।
ਉਹ ਤਾਂ ਠੀਕ ਹੈ, ਉਹ ਤਾਂ ਮੈਂ ਤੁਹਾਡੀ ਗੱਲ ਸਮਝ ਗਈ, ਪਰ ਇੱਕ ਨਾ ਇੱਕ ਦਿਨ ਤਾਂ ਭਾਬੀ ਦੇ ਪੈਸੇ ਮੋੜਨੇ ਵੀ ਪੈਣਗੇ। ਮੋੜਾਂਗੇ ਕਿੱਥੋਂ ਹੁਣ ਦੱਸ?
ਲੈ
ਨਾਲੇ ਵਿਆਜ ਵੀ ਦੇਣਾ ਪਊਗਾ।
ਪੁੱਤ ਦੇਖ ਲਾ, ਐ ਟੈਨਸ਼ਨ ਲਈ ਜਾਂਦੀ ਐ ਤਾਂ।
ਕੋਈ ਵਿਆਜ ਨਹੀਂ, ਕੋਈ ਵਿਆਜ ਨਹੀਂ ਦੀਦੀ ਦੇਣਾ ਤੁਸੀਂ ਮੈਨੂੰ। ਤੇ ਨਾਲੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮੈਨੂੰ ਪੈਸੇ ਹੁਣੀ ਵਾਪਸ ਕਰਨੇ ਨੇ। ਨਾਲੇ ਜਦੋਂ ਵੀ ਤੁਸੀਂ ਤੁਹਾਡੇ ਕੋਲ ਹੋਏ ਨਾ, ਤੁਸੀਂ ਉਦੋਂ ਵਾਪਸ ਕਰ ਦਿਓ, ਮੈਂ ਨਹੀਂ ਮੰਗਦੀ ਤੁਹਾਡੇ ਤੋਂ।
ਜੇ ਭਾਬੀ ਨਾ ਵਾਪਸ ਹੋਏ, ਗੱਲ ਤਾਂ ਉਹੀ ਹੈ ਨਾ।
ਪੁੱਤ, ਹੁਣ ਤਾਂ ਤੂੰ ਸਾਰ, ਫੇਰ ਕੋਈ ਗੱਲ ਨਹੀਂ, ਹੌਲੀ ਹੌਲੀ ਮੁੜ ਵੀ ਜਾਣਗੇ।
ਹੋਰ ਜੇ ਨਾ ਵੀ ਵਾਪਸ ਹੋਏ ਚੱਲ ਫਿਰ ਕਿਹੜਾ ਬਾਹਲੀ ਵੱਡੀ ਗੱਲ ਹੈ।
ਉਹੀ ਗੱਲ ਆ ਪੁੱਤ, ਫੇਰ ਤੈਨੂੰ ਪ੍ਰਾਹੁਣਾ ਬੋਲੂਗਾ। ਹੁਣ ਇਹਨੂੰ ਤਾਂ ਮੈਂ ਦੱਸਦਾ, ਇਹ ਤੋਂ ਕੀ ਲੁਕੋ ਰੱਖਦੀ ਆ ਤੂੰ?
ਨਾਲੇ ਦੀਦੀ ਤੁਸੀਂ ਨਾ ਉਹਨਾਂ ਤੋਂ ਡਰਿਆ ਨਾ ਕਰੋ ਇੰਨਾ, ਤੁਸੀਂ ਜਿੰਨਾ ਡਰਦੇ ਹੋ ਉਨਾ ਡਰਾਉਂਦੇ ਨੇ ਉਹ, ਤੁਹਾਨੂੰ ਨਹੀਂ ਪਤਾ ਹੈਗਾ।
ਕੀ ਕਰੇ ਪੁੱਤ, ਟਾਈਮ ਕੱਟਦੀ ਐ ਵੀ ਬਗਾਨਿਆਂ ਮੂਹਰੇ।
ਦੀਦੀ ਮੈਂ ਤਾਂ ਮੰਮੀ ਨੂੰ ਐਂ ਕਿਹਾ ਸੀ ਵੀ ਆਪਾਂ ਥਾਣੇ 'ਚ ਰਿਪੋਰਟ ਦੇ ਦਿੰਨੇ ਆ, ਐ ਕਿੰਨਾ ਕੁ ਟਾਈਮ ਤੁਸੀਂ ਉਹਨਾਂ ਦੀਆਂ ਪਗਾਈ ਜਾਓਗੇ? ਕੱਲ ਨੂੰ ਕਿਸੇ ਹੋਰ ਵੱਡੀ ਚੀਜ਼ ਦੀ ਡਿਮਾਂਡ ਕਰਨਗੇ ਉਹ।
ਰਿਪੋਰਟ? ਨਹੀਂ ਨਹੀਂ ਭਾਬੀ, ਜੀ ਤਾਂ ਮੇਰਾ ਵੀ ਬਹੁਤ ਕਰਦਾ ਹੁੰਦਾ ਵੀ ਮੈਂ ਕੇਸ ਕਰਾਂ ਉਹਨਾਂ ਤੇ, ਪਰ ਹੁਣ ਕੀ ਕਰ ਸਕਦੀ ਹਾਂ, ਫਿਰ ਵੀ ਮੇਰੇ ਘਰ ਵਾਲਾ ਹੈ ਨਾ, ਕਿੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਆਪਦੇ ਬੰਦੇ ਤੇ ਥੋੜੀ ਰਿਪੋਰਟਾਂ ਹੁੰਦੀਆਂ ਹੁੰਦੀਆਂ ਨੇ। ਹਾਂ, ਪਰ ਜੇ ਇਦੋਂ ਬਾਅਦ ਉਹਨਾਂ ਨੇ ਕਿਸੇ ਚੀਜ਼ ਦੀ ਮੰਗ ਕੀਤੀ ਨਾ, ਫਿਰ ਮੈਂ ਪੱਕਾ ਕੇਸ ਕਰ ਦੂੰਗੀ। ਪਰ ਇਸ ਵਾਰ ਤਾਂ ਉਹਨਾਂ ਦੀ ਮਜਬੂਰੀ ਵੀ ਹੈ ਵਿਚਾਰਿਆਂ ਦੀ ਨਾ। ਹੁਣ ਉਹ ਤਾਂ ਮੈਨੂੰ ਹੀ ਕਹਿ ਸਕਦੇ ਸੀਗੇ ਵੀ ਤੂੰ ਆਪਦੇ ਪੇਕਿਆਂ ਨੂੰ ਕਹਿ ਕੇ ਦੇਖ ਲੈ, ਨਾਲੇ ਉਹ ਤਾਂ ਪਰਖਦੇ ਨੇ ਵੀ ਇਹਦੇ ਪੇਕੇ ਇਹਦੇ ਨਾਲ ਖੜਦੇ ਨੇ ਕਿ ਨਹੀਂ। ਮੈਨੂੰ ਤਾਂ ਐਂ ਡਰ ਲੱਗਦਾ ਸੀ ਵੀ ਮੈਂ ਕਿਵੇਂ ਕਹੂੰਗੀ, ਆ ਮਾਂ ਨੇ ਮੈਥੋਂ ਬਿਨਾਂ ਪੁੱਛੀ ਕਹਿਤਾ ਵਿਚਾਰੀ ਨੇ।
ਪਰ ਮੰਮੀ ਤਾਂ ਕਹਿੰਦੇ ਸੀ ਉਹ ਤੁਹਾਨੂੰ ਬਹੁਤ ਤੰਗ ਕਰਦੇ ਨੇ।
ਤੰਗ ਤਾਂ ਬਹੁਤ ਕਰਦੇ ਨੇ, ਹੁਣ ਜਦੋਂ ਤੁਹਾਨੂੰ ਮਾਂ ਨੇ ਦੱਸ ਹੀ ਦਿੱਤਾ, ਹੁਣ ਮੈਂ ਕੀ ਦੱਸਾਂ ਤੁਹਾਨੂੰ। ਮੈਨੂੰ ਤਾਂ ਐ ਹੁੰਦਾ ਮੈਂ ਆਪਦੇ ਪੇਕੇ ਤੋਂ ਸਾਰੀਆਂ ਗੱਲਾਂ ਲੁਕੋ ਕੇ ਰੱਖਾਂ। ਮਾਂ, ਆਹ ਗੱਲ ਭਾਬੀ ਕੋਲੇ ਕਰਨੀ ਜ਼ਰੂਰੀ ਸੀ, ਕੱਲ ਨੂੰ ਲੜ ਕੇ ਮੈਨੂੰ ਮਿਹਣਾ ਮਾਰ ਦੂਗੀ।
ਲੈ ਪੁੱਤ, ਇਹੋ ਜਿਹੀ ਨਹੀਂ ਹੈਗੀ ਇਹ।
ਲੈ ਦੀਦੀ, ਇਹੀ ਜਿਹੀ ਗੱਲ ਥੋੜੀ ਹੈ, ਨਾਲੇ ਮੈਂ ਮਿਹਣਾ ਕਾਹਤੋਂ ਮਾਰੂੰਗੀ ਤੁਹਾਨੂੰ? ਇਹ ਟਾਈਮ ਤਾਂ ਕਿਸੇ ਤੇ ਵੀ ਆ ਸਕਦਾ। ਤੇ ਨਾਲੇ ਤੁਸੀਂ ਬਹੁਤ ਚੰਗੇ ਹੋ, ਇਹ ਤਾਂ ਤੁਹਾਡੀ ਭਲੀ ਮਾਨਸੀ ਆ ਜਿਹੜਾ ਇੰਨਾ ਕੁਝ ਤੁਹਾਡੇ ਨਾਲ ਕਰਦੇ ਨੇ, ਫਿਰ ਵੀ ਤੁਸੀਂ ਘਰਦਿਆਂ ਤੋਂ ਲੁਕੋ ਰੱਖਦੇ ਹੋ, ਹਨਾ ਮੰਮੀ?
ਉਹੀ ਤਾਂ ਹੈ ਪੁੱਤ। ਚੱਲ ਕੋਈ ਗੱਲ ਨਹੀਂ, ਹੁਣ ਕੋਈ ਦੁੱਖ ਸੁੱਖ ਹੁੰਦਾ, ਹੁਣ ਇਹ ਤੋਂ ਓਹਲੇ ਹੋ ਕੇ ਕਹਿਣ ਦੀ ਲੋੜ ਨਹੀਂ, ਇਹਦੇ ਸਾਹਮਣੇ ਮੈਨੂੰ ਦੱਸ ਦਿਆ ਕਰ।
ਨਾਲੇ ਮੈਂ ਕਿਹੜਾ ਬਗਾਨੀ ਆ ਦੀਦੀ, ਤੁਸੀਂ ਮੇਰੇ ਕੋਲ ਹੀ ਕਰ ਲਿਆ ਕਰੋ ਜੇ ਕੋਈ ਵੀ ਗੱਲ ਹੁੰਦੀ ਆ, ਘਬਰਾਇਆ ਨਾ ਕਰੋ।
ਨਹੀਂ ਕੋਈ ਨਾ, ਤੁਸੀਂ ਕਹਿਤਾ ਉਹੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ। ਮੈਨੂੰ ਥੋੜਾ ਜਿਹਾ ਪਾਣੀ ਲਿਆ ਤਾਂ ਪੀਣ ਨੂੰ।
ਹਾਂਜੀ, ਲਿਆਉਂਦੀ ਆ।
ਕੀ ਹੈ ਮਾਂ, ਕਿਸ ਤੋਂ ਦੱਸ ਤਾਂ ਦਿਆ ਕਰ ਕਿਸ ਨੂੰ ਵੀ ਮੈਂ ਆਹ ਸਕੀਮ ਲਾਉਂਗੀ। ਆਖੇ ਜੇ ਸਹੁਰੇ ਤੰਗ ਕਰਦੇ ਨੇ, ਉਹ ਤਾਂ ਸ਼ੁਕਰ ਹੈ ਮੈਂ ਮੌਕੇ ਤੇ ਸਾਰਾ ਕੁਝ ਸਾਂਭ ਲਿਆ।
ਨਾ ਮੇਰੀ ਗੱਲ ਸੁਣ, ਮੈਨੂੰ ਕਿਹੜਾ ਹੈਗਾ ਤੀ ਪਹਿਲਾਂ ਮਨ 'ਚ, ਮੈਨੂੰ ਤਾਂ ਉਨੋਂ ਫੁਰ ਗਈ, ਉਹਦੇ ਕੋਲ ਕੱਪੜੇ ਫੜਾਉਣ ਗਈ, ਮੈਂ ਕਿਹਾ ਚੱਲ ਇੱਕ ਵਾਰ ਕਹਿ ਕੇ ਦੇਖ ਲੈਣੀ, ਉਹ ਤਾਂ ਫੱਟ ਮੰਨ ਗਈ ਜਦੇ। ਕਹਿੰਦਾ
ਦੱਸ, ਮੈਂ ਉਹਦੇ ਨਾਨਕ ਸ਼ੱਕ ਵਾਲੀ ਗੱਲ ਦੱਸਤੀ ਲੈ। ਮੈਂ ਤੇਰਾ ਵੀ ਸਰੀ ਪਿਆ, ਤੂੰ ਇੱਕ ਵਾਰ ਸਕੀਮ ਤਾਂ ਦੱਸ ਦਿਆ ਕਰ ਮੈਨੂੰ ਵੀ ਕੀ ਹੈ।
ਚੱਲ ਫੇਰ ਤੂੰ ਆਪੇ ਤਾਂ ਕਹਿੰਦੀ ਸੀਗੀ ਵੀ ਉਹਨਾਂ ਤੋਂ ਲੈ ਲਈ ਹੁਣ ਨੋਟ, ਦੇਖਿਆ ਜਦੇ ਤਿਆਰ ਹੋ ਗਏ ਦੇਣ ਨੂੰ।
ਨਾ ਐਡੇ ਵੱਡੇ ਬੰਬ ਰੋਡ ਨੂੰ ਕਿਹਨੇ ਕਿਹਾ ਤੀ ਤੰਗ ਕਰਦੇ ਨੇ ਸਹੁਰੇ? ਲੈ ਸੁੱਖੀ ਸਾਂਦੀ ਸਹੁਰਿਆਂ ਤੋਂ ਤੰਗ ਕਰਵਾ ਦੇ ਮੈਨੂੰ।
ਚੱਲ ਜਦ ਤੈਨੂੰ ਕਹਿਤਾ ਵੀ ਹੁਣ ਇਹ ਨਹੀਂ ਗਾਹਾਂ ਗੱਲ ਕਰਦੀ ਹੈਗੀ।
ਜੇ ਇਹ ਗੱਲ ਕਰਤੀ ਫੇਰ, ਇਹਨੇ ਨਾ ਕਰੀ ਤੇ ਪਿਓ ਨੇ ਕਰਤੀ, ਦੀ ਮਾਂ ਨੇ ਕਰਤੀ ਫੇਰ।
ਇਹ ਨਹੀਂ ਕਰਦੇ, ਅਜੇ ਨਵੀਂ ਨਵੀਂ ਰਿਸ਼ਤੇਦਾਰੀ ਆ।
ਚਲੋ ਆ ਗਈ।
ਮੰਮੀ, ਮੈਂ ਆਲੂ ਰੱਖ ਤੇ ਉਬਲਮੇ, ਮੈਂ ਕਹਿੰਦੀ ਸੀ ਅੱਜ ਆਪਾਂ ਆਲੂਆਂ ਦੀ ਸਬਜ਼ੀ ਬਣਾ ਲਾਂਗੇ, ਸਬਜ਼ੀਆਂ ਖਾ ਖਾ ਕੇ ਨਾ ਜੀ ਜੱਕਿਆ ਪਿਆ।
ਹਾਂ ਪੁੱਤ। ਚੱਲ ਠੀਕ ਆ, ਜਿਹੜਾ ਕੁਛ ਤੈਨੂੰ ਵਧੀਆ ਲੱਗਦਾ ਪੁੱਤ ਬਣਾ ਲਾ।
ਹਾਂ, ਤੇ ਮੰਮੀ ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਦੱਸ।
ਤੁਸੀਂ ਤਾਂ ਕਹਿੰਦੇ ਸੀਗੇ ਵੀ ਦੀਦੀ ਦੇ ਸਹੁਰੇ ਨਾ ਦੀਦੀ ਨੂੰ ਬਹੁਤ ਤੰਗ ਕਰਦੇ ਨੇ, ਫਿਰ ਉਹ ਦੀਦੀ ਨੂੰ 15 ਕੁ ਦਿਨਾਂ ਬਾਅਦ ਕਿਵੇਂ ਭੇਜ ਦਿੰਦੇ ਨੇ ਇੱਥੇ?
ਪੁੱਤ ਆਪਣੇ ਮਤਲਬ ਨੂੰ ਭੇਜਦੇ ਨੇ, ਐਂ ਕਿੱਥੇ ਆਉਣ ਦਿੰਦੇ ਨੇ, ਜਦ ਲੋੜ ਹੁੰਦੀ ਆ, ਪੈਸਿਆਂ ਦੀ ਲੋੜ ਪੈਂਦੀ ਆ ਕਿਸੇ ਹੋਰ ਚੀਜ਼ ਦੀ, ਫੇਰ ਤੋਰ ਦਿੰਦੇ ਨੇ ਵਿਚਾਰੀ ਨੂੰ।
ਅੱਛਾ।
ਹੁਣ ਕਿਸੇ ਨੂੰ ਪੁੱਤ ਕੀ ਦਸੀਏ।
ਪਰ ਸ਼ਿਵ ਤਾਂ ਮੈਨੂੰ ਐ ਕਹਿੰਦੇ ਸੀ, ਕਹਿੰਦੇ।
ਨਾ ਮੇਰੀ ਗੱਲ ਸੁਣ, ਤੇ ਸ਼ਿਵ ਕੋ ਗੱਲ ਕਰਤੀ?
ਪੁੱਤ, ਤੈਨੂੰ ਮੈਂ ਕਿਹਾ ਤੀ ਵੀ ਉਹਦੇ ਲਵੇ ਗੱਲ ਨਾ ਕਰੀ, ਦੇਖਿਆ ਉਹੀ ਕਲੇਸ਼ ਹੋ ਜਾਣਾ। ਹੁਣ ਉਹਨੇ ਪ੍ਰਾਹੁਣੇ ਨਾਲ ਲੜ ਪੈਣਾ, ਉਹਨਾਂ ਨੇ ਤਾਂ ਛੱਡ ਕੇ ਬਿਠਾ ਦੇਣੀ ਆ ਉਰੇ।
ਮੰਮੀ, ਮੈਂ ਗੱਲ ਨਹੀਂ ਕਰੀ ਉਹਨਾਂ ਕੋਲੇ, ਮੈਂ ਤਾਂ ਸਿਰਫ ਇੰਨਾ ਕੀ ਪੁੱਛਿਆ ਸੀ ਵੀ ਦੀਦੀ ਦੀ ਫੈਮਿਲੀ ਕਿਵੇਂ ਆ ਸਹੁਰਾ। ਉਹ ਕਹਿੰਦੇ ਵੀ ਉਹਦੀ ਫੈਮਿਲੀ ਤਾਂ ਬਹੁਤ ਜ਼ਿਆਦਾ ਚੰਗੀ ਆ ਤੇ ਘਰ ਵਾਲਾ ਤਾਂ ਕਹਿੰਦੇ ਉਹ ਤਾਂ ਬਹੁਤ ਸਿਆਣਾ।
ਪੁੱਤ, ਕੀ ਕਰਾਂ ਹੁਣ, ਸ਼ਿਵ ਦੀ ਨਿਗਾਹ ਦੇ ਵਿੱਚ ਤਾਂ ਚੰਗੇ ਹੀ ਨੇ, ਉਹਨੂੰ ਕਦੇ ਦੱਸਿਆ ਹੀ ਨਹੀਂ ਵੀ ਆਹ ਕੁਝ ਕਰਦੇ ਨੇ ਆਪਣੀ ਕੁੜੀ ਨਾਲ। ਜੇ ਦੱਸ ਤਾਂ ਦੇਖ ਲੈ ਫਿਰ ਉਹੀ ਕਲੇਸ਼ ਹੋ ਜਾਣਾ, ਉਹੀ ਛੱਡ ਛੜੀਏ ਤੇ ਗੱਲਾਂ ਹੋ ਜਾਣੀਆਂ ਨੇ। ਪੁੱਤ, ਮੈਂ ਤਾਂ ਡਰਦੀ ਆ।
ਨਹੀਂ ਨਹੀਂ ਮੰਮੀ, ਦੱਸਦੀ ਨਹੀਂ ਹੈਗੀ ਮੈਂ। ਮੈਂ ਤਾਂ ਬਸ ਉਹੀ ਪੁੱਛਿਆ ਸੀ ਉਹਨਾਂ ਤੋਂ, ਮੈਂ ਗੱਲ ਨਹੀਂ ਉਹਨਾਂ ਕੋਲੇ ਕੋਈ ਵੀ ਕਰੀ।
ਅੱਛਾ ਹਾਂ ਪੁੱਤ, ਉਹਦੇ ਕੋਲ ਤਾਂ ਕੋਈ ਗੱਲ ਨਾ ਕਰੀ, ਤੈਨੂੰ ਪਤਾ ਉਹਦੇ ਸੁਭਾਅ ਦਾ ਤਾਂ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਇੰਨੀ ਬੋਲੀ ਥੋੜੀ ਆ ਕਿ ਵੀ ਉਹਦੇ ਕੋਲੇ ਗੱਲ ਕਰੂੰਗੀ।
ਚੱਲ ਠੀਕ ਹੈ, ਲਿਆ ਜੇ ਕੋਈ ਕੰਮ ਕਰਨ ਵਾਲਾ ਮੈਂ ਕਰ ਦਿੰਨੀ ਆ।
ਕੋਈ ਨਾ ਮੰਮੀ, ਮੈਂ ਬਸ ਬਣਾਉਣੀ ਆ ਸਬਜ਼ੀ ਤੇ ਉਧਰ ਡੈਡੀ ਵੀ ਕਹਿੰਦੇ ਸੀ ਉਹਨਾਂ ਨੇ ਜਾਣਾ ਹੈ, ਤੇ ਉਹ ਹੀਲਾ ਕਰ ਦੇਣਗੇ ਮੰਮੀ ਪੈਸਿਆਂ ਦਾ ਕੋਈ।
ਹਾਂ ਪੁੱਤ, ਇੱਕ ਵਾਰ ਹੋਰ ਆਪਣੇ ਡੈਡੀ ਨੂੰ ਯਾਦ ਨਾਲ ਕਹਿ ਦੀ ਵੀ ਕਰਦੀ, ਉਹੀ ਗੱਲ ਆ, ਫੇਰ ਕੁੜੀ ਵਿਚਾਰੀ ਪੈਸੇ ਲਊਗੀ ਤਾਂ ਜਾਊਗੀ ਉਰੋਂ, ਨਹੀਂ ਜਾਣ ਜੋਗੀ ਵੀ ਨਹੀਂ ਹੈਗੀ ਉਹ ਤਾਂ।
ਮੰਮੀ, ਇੱਕ ਵਾਰੀ ਮੈਂ ਕਹਿ ਦੂੰਗੀ ਹੋਰ ਡੈਡੀ ਨੂੰ, ਪਰ ਮੈਨੂੰ ਪਤਾ ਡੈਡੀ ਭੁੱਲਦੇ ਨਹੀਂ ਹੁੰਦੇ ਹੈਗੇ, ਉਹ ਕਰ ਦੇਣਗੇ ਹੀਲਾ ਕੋਈ ਨਾ ਕੋਈ।
ਚੱਲ ਠੀਕ ਆ ਪੁੱਤ, ਹਾਂ ਤਾਂ ਤੇ ਬਹੁਤ ਮੇਰਾ ਮਨ ਦਾ ਬੋਝ ਹੀ ਹੌਲਾ ਕਰਤਾ, ਨਹੀਂ ਮੈਂ ਤਾਂ ਆਪਣੇ ਆਪ ਜੇ ਨਾ ਤੈਨੂੰ ਦੱਸਦੀ, ਮੈਂ ਪਤਾ ਇੰਨੇ ਪੈਸਿਆਂ ਦਾ ਕਿੱਥੋਂ ਕੱਲੀ ਹੀਲਾ ਕਰਦੀ। ਹੁਣ ਰਲ ਮਿਲ ਕੇ ਹੋ ਤਾਂ ਜਾਊਗਾ।
ਚੱਲ ਕੋਈ ਨਾ ਮੰਮੀ, ਤੁਸੀਂ ਜਾਓ ਬੈਠੋ ਤੇ ਮੈਂ ਕਰ ਲਾਂ ਕੰਮ।
ਚੱਲ ਠੀਕ ਆ ਪੁੱਤ, ਲੈ ਗਲਾਸ ਇੱਧਰ ਰੱਖ ਦਾ, ਜੂਠਾ।
ਚੱਲ ਪੁੱਤ।
ਡੈਡੀ, ਥੋੜਾ ਟਾਈਮ ਹੋਰ ਵੇਟ ਕਰ ਲੈਂਦੇ, ਸ਼ਿਵਾ ਆ ਜਾਂਦਾ, ਛੱਡ ਆਉਂਦਾ ਤੁਹਾਨੂੰ।
ਉਹ ਕੋਈ ਨਾ ਪੁੱਤ, ਮੈਂ ਵਗ ਜੂਆਂ, ਦੇਖ ਟਾਈਮ ਆਇਆ ਪਿਆ, ਉਹਨੂੰ ਜਵਾਕ ਨੂੰ ਕੋਈ ਕੰਮ ਵੀ ਹੋ ਸਕਦਾ ਹੈ, ਨਹੀਂ ਤਾਂ ਹੁਣ ਨੂੰ ਆ ਜਾਂਦਾ।
ਹੁਣ ਤੁਰ ਕੇ ਜਾਉਂਗੇ ਏਡੀ ਦੂਰ?
ਕੋਈ ਨਾ ਪੁੱਤ, ਮੈਂ ਵਗ ਜੂਆਂ। ਨਾਲੇ ਪੁੱਤ ਮੇਰੀ ਗੱਲ ਸੁਣ, ਤੂੰ ਸੋਚ ਨਾ ਕਰੀ ਚੰਗਾ, ਮੈਂ ਜਾ ਕੇ ਪੈਸਿਆਂ ਦਾ ਪ੍ਰਬੰਧ ਕਰ ਦਾਂਗਾ, ਤੈਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਮੈਂ ਵੀ ਡੈਡੀ ਨੂੰ ਕਹਿਣ ਲੱਗੀ ਸੀ ਦੁਬਾਰੇ ਤੁਹਾਨੂੰ ਵੀ ਗੌਰ ਕਰਿਓ ਗੱਲ ਤੇ ਚੰਗਾ, ਕਿਉਂਕਿ ਦੀਦੀ ਉਦੋਂ ਤੱਕ ਜਾ ਨਹੀਂ ਸਕਦੀ ਹੈਗੀ ਜਦੋਂ ਤੱਕ ਉਹਦਾ ਪੈਸਿਆਂ ਦਾ ਹੀਲਾ ਨਹੀਂ ਹੁੰਦਾ, ਕਿਉਂਕਿ ਉਹਦੇ ਸਹੁਰਿਆਂ ਨੇ ਕਿਹਾ ਹੈ ਵੀ ਉਹ ਘਰੇ ਨਹੀਂ ਵੜਨਾ ਤੂੰ ਜਦੋਂ ਤੱਕ ਪੈਸੇ ਨਹੀਂ ਲੈ ਕੇ ਆਉਂਦੀ।
ਪੁੱਤ ਤੂੰ ਫਿਕਰ ਕਿਉਂ ਕਰਦਾ ਹੈ? ਤੇਰਾ ਡੈਡੀ ਅੱਜ ਤੱਕ ਕੋਈ ਗੱਲ ਭੁੱਲਿਆ? ਮੈਂ ਸਭ ਤੋਂ ਪਹਿਲਾਂ ਜਾ ਕੇ ਇਹੀ ਪ੍ਰਬੰਧ ਕਰੂੰਗਾ।
ਉਹ ਤਾਂ ਡੈਡੀ ਮੈਨੂੰ ਪਤਾ ਹੈ ਤੁਸੀਂ ਨਹੀਂ ਭੁੱਲਦੇ ਹੈਗੇ, ਪਰ ਮੈਂ ਕਹਿੰਦੀ ਸੀ ਮੰਮੀ ਨੂੰ ਨਾ ਦੱਸਿਓ, ਤੁਹਾਨੂੰ ਪਤਾ ਉਹ ਛੋਟੀ ਜਿਹੀ ਗੱਲ ਦੀ ਨਾ ਟੈਨਸ਼ਨ ਲੈ ਜਾਂਦੀ ਆ।
ਉਹ ਨਹੀਂ ਪੁੱਤ, ਉਹਨੂੰ ਮੈਂ ਨਹੀਂ ਦੱਸਦਾ। ਤੇ ਨਾਲੇ ਇੱਕ ਗੱਲ ਹੋਰ, ਮੇਰੀ ਨਾ ਸ਼ਿਵ ਨਾਲ ਗੱਲ ਹੋ ਗਈ ਸੀ। ਦੇਖ ਹੁਣ ਲਵਪ੍ਰੀਤ ਆਈ ਹੋਈ ਹੈ 4 ਦਿਨ, ਮੈਂ ਸ਼ਿਵ ਨੂੰ ਕਿਹਾ ਸੀ ਤੇ ਹੁਣ ਤੁਸੀਂ ਆ ਜਾ ਦੋਨੇ, ਉਹਨੇ ਕਿਹਾ ਸੀ, ਕਹਿੰਦਾ ਡੈਡੀ ਅਸੀਂ ਆ ਜਾਂਗੇ।
ਹਾਂਜੀ ਡੈਡੀ, ਆ ਦੀਦੀ ਵਾਲਾ ਮਸਲਾ ਜਿਹਾ ਨਿਬੇੜਦਾ ਫਿਰ ਆਉਨੇ ਆ। ਤੁਹਾਨੂੰ ਪਤਾ ਹੈ ਉਹਨੂੰ ਵਿਚਾਰੀ ਨੂੰ ਐ ਵੀ ਨਹੀਂ ਨਾ ਛੱਡ ਕੇ ਆ ਸਕਦੇ, ਤੇ ਨਾਲੇ ਕੀ ਕਹਿਣਗੇ ਵੀ ਉਹ ਘਰੇ ਆਈ ਬੈਠੀ ਐ ਤੇ ਆਪ ਪੇਕੇ ਵਗ ਗਈ।
ਸਿਆਣੀ ਗੱਲ ਹੈ ਧੀਏ, ਤੇਰੀ ਮਾਂ ਨੇ ਨਾ ਤੈਨੂੰ ਚੰਗੀਆਂ ਗੱਲਾਂ ਸਿਖਾਈਆਂ ਨੇ, ਜਿਹੜਾ ਤੂੰ ਆਪਦੀ ਨਣਦ ਦਾ ਇੰਨਾ ਸੋਚਦੀ ਐ, ਤੇ ਨਹੀਂ ਤਾਂ ਅੱਜ ਕੱਲ੍ਹ ਤੈਨੂੰ ਪਤਾ ਹੀ ਆ ਪੁੱਤ।
ਬਸ ਡੈਡੀ, ਤੁਹਾਡੇ ਦਿੱਤੇ ਸੰਸਕਾਰ ਹੀ ਨੇ, ਨਾਲੇ ਤੁਹਾਨੂੰ ਤਾਂ ਮੇਰਾ ਪਤਾ ਹੀ ਆ, ਮੈਂ ਤਾਂ ਕਿਸੇ ਨੂੰ ਹੀ ਨਹੀਂ ਦੁਖੀ ਦੇਖ ਸਕਦੀ।
ਚੱਲ ਠੀਕ ਹੈ ਪੁੱਤ, ਤੂੰ ਹੁਣ ਨਾ ਸੋਚ ਨਾ ਕਰੀ, ਮੈਂ ਤੈਨੂੰ ਦੁਬਾਰੇ ਫੇਰ ਯਾਦ ਕਰਾਉਣਾ ਵੀ ਕੋਈ ਫਿਕਰ ਨਹੀਂ ਕਰਨਾ। ਤੇਰਾ ਡੈਡੀ ਹੁਣ ਜਾਂਦਾ, ਉੱਥੇ ਜਾ ਕੇ ਸਭ ਤੋਂ ਪਹਿਲਾਂ ਤੇਰਾ ਇੰਤਜ਼ਾਮ ਕਰਦਾ। ਠੀਕ ਹੈ ਪੁੱਤ?
ਠੀਕ ਹੈ ਡੈਡੀ। ਹਾਂ ਠੀਕ ਹੈ, ਮੰਮੀ ਦਾ ਧਿਆਨ ਰੱਖਿਓ ਨਾਲੇ।
ਚੰਗਾ ਫਿਰ, ਓਕੇ। ਉਹ ਕੋਈ ਨਾ ਪੁੱਤ, ਉਹਦੇ ਉਹ ਪੁੱਤ ਉਹਦਾ ਧਿਆਨ ਮੈਂ ਹਰ ਟਾਈਮ ਰੱਖਦਾ।
ਹਾਂ, ਉਹਨੂੰ ਹੌਸਲਾ ਦੇ ਦਿਓ ਵੀ ਆਊਗੀ ਉਹ ਕੱਲ ਨੂੰ। ਹਾਂ ਠੀਕ ਹੈ ਡੈਡੀ।
ਚੰਗਾ।
ਪ੍ਰੀਤ, ਤੂੰ ਕਿਵੇਂ ਖੜੀ ਆਂ ਇੱਥੇ?
ਕੁਛ ਨਹੀਂ ਦੀਦੀ, ਉਹ ਡੈਡੀ ਜਾ ਰਹੇ ਸੀਗੇ।
ਅੱਛਾ, ਵਗ ਗਿਆ ਤੇਰਾ ਡੈਡੀ?
ਹਾਂਜੀ।
ਚੱਲ ਵਧੀਆ ਹਨਾ, ਤੇਰੇ ਕੋਲ ਇੱਕ ਦਿਨ ਲਾ ਗਿਆ, ਨਾਲ ਤਾਂ ਤੇਰਾ ਜੀ ਲੱਗ ਗਿਆ ਹੋਊਗਾ, ਨਾਲ ਤੇਰੇ ਡੈਡੀ ਦਾ ਲੱਗ ਗਿਆ ਹੋਊਗਾ।
ਹਾਂ, ਡੈਡੀ ਦਾ ਵੀ ਲੱਗ ਗਿਆ ਸੀ ਤੇ ਮੇਰਾ ਵੀ ਲੱਗ ਗਿਆ ਸੀ।
ਹਾਂ,
ਤੇ ਨਾਲੇ ਮੈਂ ਤਾਂ ਡੈਡੀ ਨੂੰ ਕਿਹਾ ਸੀਗਾ, ਮੈਂ ਕਿਹਾ ਡੈਡੀ ਇੱਕ ਅੱਧਾ ਦਿਨ ਹੋਰ ਰਹਿ ਜਾਓ, ਪਰ ਤੁਹਾਨੂੰ ਪਤਾ ਮੰਮੀ ਹੈ ਨਾ ਇਕੱਲੀ ਪਿੱਛੇ, ਸਰਦਾ ਨਹੀਂ ਹੈਗਾ।
ਸਹੀ ਗੱਲ ਆ। ਹੋਰ ਉਹ ਤਾਂ ਹੈ, ਫਿਰ ਤੇਰੀ ਮੰਮੀ ਦਾ ਜੀ ਨੀ ਲੱਗਣਾ ਹੈਗਾ ਹਨਾ।
ਹੂੰ।
ਚਲ ਉਹ ਵੀ ਆ ਜਾਂਦੀ, ਫਿਰ ਮਿਲ ਜਾਂਦੀ।
ਨਹੀਂ, ਫਿਰ ਤੁਹਾਨੂੰ ਪਤਾ ਪਿੱਛੇ ਔਖਾ ਹੈਗਾ।
ਹਾਂ।
ਹਾਂ, ਤੇ Lovepreet ਦੀਦੀ ਆ ਰਹੇ, ਨਾਲੇ ਮਿਲ ਲਓ।
ਅੱਛਾ, Lovepreet ਆ ਰਹੀ ਹੈਗੀ?
ਹਾਂਜੀ।
ਅੱਛਾ, ਚੱਲ ਕੋਈ ਨਾ, ਫਿਰ ਮਿਲ ਜੂੰਗੀ, ਹੁਣ ਤਾਂ ਮੇਰੇ ਕੰਮ ਜੇ ਪਏ ਨੇ ਹਲੇ।
ਨਾਲੇ ਮੈਨੂੰ ਤਾਂ ਸੱਚੀ ਦੀਦੀ ਗੱਲ ਨਾ ਕਰਿਓ ਕਿਸੇ ਕੋਲੇ, ਮੈਨੂੰ ਤਾਂ ਨਾ Lovepreet ਦੀਦੀ ਤੇ ਸੱਚੀ ਬਲਾਈ ਤਰਸ ਆਈ ਜਾਂਦਾ।
ਕਿਉਂ, ਕੀ ਹੋ ਗਿਆ ਕੁੜੀ ਇਹ ਜਿਹਾ?
ਤੁਹਾਨੂੰ ਪਤਾ ਤਾਂ ਹੈਗਾ ਉਹਦੇ ਸਹੁਰੇ ਉਹਨੂੰ ਕਿੰਨਾ ਤੰਗ ਕਰਦੇ ਨੇ, ਤੁਹਾਨੂੰ ਤਾਂ ਪਤਾ ਹੀ ਹੋਊਗਾ ਇਹ ਗੱਲ ਦਾ।
ਕਿਹਦੇ ਸਹੁਰੇ?
Lovepreet ਦੀਦੀ ਦੇ।
ਉਹਦੇ ਸਹੁਰੇ ਉਹਨੂੰ ਕਦੋਂ ਤੋਂ ਤੰਗ ਕਰਨ ਲੱਗ ਗਏ? ਉਹ ਤਾਂ ਇੰਨੇ ਚੰਗੇ ਨੇ।
ਚੰਗੇ ਨੇ?
ਲਾਹੌਰ ਹੋਣਾ।
ਨਹੀਂ ਦੀਦੀ, ਤੁਹਾਨੂੰ ਫਿਰ ਪਤਾ ਹੀ ਨਹੀਂ ਹੈਗਾ ਗੱਲ ਦਾ। ਮੈਨੂੰ ਮੰਮੀ ਨੇ ਦੱਸਿਆ ਅੱਜ।
ਹੂੰ।
ਮੰਮੀ ਕਹਿੰਦੀ ਇਹਦੇ ਸਹੁਰੇ ਤਾਂ ਕਹਿੰਦੀ ਬਹੁਤ ਖਰਾਬ ਨੇ, ਬਹੁਤ ਤੰਗ ਕਰਦੇ ਨੇ, ਨਾਲੇ ਨਵੀਂ ਤੋਂ ਨਵੀਂ ਚੀਜ਼ ਦੀ ਮੰਗ ਕਰਦੇ ਨੇ।
ਨਾ ਬਈ, ਜਿੱਥੋਂ ਤੱਕ ਮੈਨੂੰ ਪਤਾ ਹੈ, ਉਹ ਤਾਂ ਇੰਨੇ ਭੋਲੇ ਭਾਲੇ ਨੇ ਪ੍ਰੀਤ। ਇਹ ਸਮ ਕਦੀ ਇਹ ਉਹਨਾਂ ਨੂੰ ਤੰਗ ਕਰਦੀ ਹੈ, ਉਹ ਇਹਨੂੰ ਨਹੀਂ ਤੰਗ ਕਰਦੇ।
ਨਹੀਂ ਨਹੀਂ ਦੀਦੀ, ਮੰਮੀ ਨੇ ਨਾ ਕਿਸੇ ਨੂੰ ਦੱਸਿਆ ਨਹੀਂ ਹੈਗਾ, ਉਹਨਾਂ ਨੇ ਤਾਂ ਸ਼ਿਵ ਨੂੰ ਵੀ ਨਹੀਂ ਦੱਸਿਆ, ਹੋਰ ਤਾਂ ਹੋਰ।
ਓਹੋ ਪ੍ਰੀਤ, ਫਿਰ ਤਾਂ ਮੈਂ ਮੰਨ ਲਾਂ ਬਈ, ਮੈਂ ਉੱਥੇ ਗਈ ਹੋਈ ਆ ਉਹਦੇ ਸਹੁਰੇ, ਉਹ ਤਾਂ ਸਮਕਾ ਦੀ ਉਹਨਾਂ ਨੂੰ ਤੰਗ ਕਰਦੀ ਹੈ। ਜੇ ਉਹਨਾਂ ਨੂੰ ਕੋਈ ਲੋੜ, ਜੇ ਉਰੋਂ ਤੁਹਾਨੂੰ ਲੋੜ ਹੋਵੇ ਨਾ, ਉਹ ਸਹਾਰਾ ਵੀ ਲਵਾ ਦਿੰਦੇ ਨੇ, ਇੰਨੇ ਚੰਗੇ ਨੇ ਉਹ ਤਾਂ।
ਅੱਛਾ, ਫਿਰ ਮੰਮੀ ਤੇ Lovepreet ਨੇ ਮੈਨੂੰ ਕਾਹਤੋਂ ਕਿਹਾ?
ਹਾਂ। ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿਉਂ ਕਿਹਾ। ਐਂ ਕਰ, ਤੂੰ ਪਤਾ ਕਰ ਲੈ।
ਪਤਾ ਤਾਂ ਮੈਂ ਕਿਵੇਂ ਕਰਾਂ ਦੀਦੀ, ਨਾਲੇ ਮੈਨੂੰ ਤਾਂ ਨਾ ਮੰਮੀ ਨੇ ਕਿਹਾ ਹੈਗਾ, ਕਹਿੰਦੀ ਕਿਸੇ ਕੋਲ ਗੱਲ ਨਹੀਂ ਕਰਨੀ, ਮੈਂ ਤੁਹਾਡੇ ਕੋਲੇ ਗੱਲ ਕਰੀਏ, ਤੁਸੀਂ ਦੱਸਿਓ ਨਾ ਕਿਸੇ ਨੂੰ।
ਨਾ ਨਾ ਪ੍ਰੀਤ, ਮੈਨੂੰ ਤੇਰੀ ਸਹੁੰ ਲੱਗੇ, ਮੈਂ ਨਹੀਂ ਕਿਸੇ ਨੂੰ ਗੱਲ ਕਰਦੀ ਹੈਗੀ। ਐਂ ਕਰ, ਤੂੰ ਪਤਾ ਕਰ ਲੈ, ਠੀਕ ਹੈ? ਕੋਈ ਚਾਲ ਚੂਲ ਹੋਊਗੀ, ਸੱਚੀ ਮੈਨੂੰ ਲੱਗਦਾ ਹੈ।
ਚਲੋ ਮੈਂ ਦੇਖਦੀ ਹਾਂ ਦੀਦੀ।
ਉਹ ਤਾਂ ਇੰਨੇ ਚੰਗੇ ਨੇ, ਕਦੇ ਕੁਛ ਕਿਹਾ ਨਹੀਂ ਹੈਗਾ Lovepreet ਨੂੰ, ਫਿਰ ਐਂ ਕਾਹਤੋਂ ਕਹਿਤਾ ਤੈਨੂੰ?
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਮੈਨੂੰ ਕਾਹਤੋਂ ਕਹਿਤਾ ਫਿਰ।
ਹਾਂ ਹਨਾ।
ਚਲੋ ਆਜੋ ਚਾਹ ਬਣਾ ਲੈਂਦੇ ਆ।
ਨਾ ਪ੍ਰੀਤ, ਚਾਹ ਨਹੀਂ ਮੈਂ ਪੀਂਦੀ ਹੈਗੀ, ਮੈਂ ਤਾਂ ਇੱਧਰ ਗੇੜਾ ਜਿਹਾ ਮਾਰਨ ਆਈ ਸੀ, ਬਾਹਰ ਦੇਖਣ ਆਈ ਸੀਗੀ, ਤੂੰ ਦਿਖ ਗਈ ਮੈਨੂੰ ਸਾਹਮਣੇ।
ਅੱਛਾ, ਚਲੋ ਕੋਈ ਨਾ, ਆ ਜਾਇਆ ਕਰੋ ਨਾਲੇ ਘਰੇ।
ਹਾਂ, ਚੱਲ ਤੂੰ ਕਰ ਲੈ ਕੰਮ। ਹਾਂ ਕੋਈ ਨਾ, ਜਦੋਂ ਕੋਈ ਹੁੰਦਾ ਨਹੀਂ ਘਰੇ ਉਦੋਂ ਹੀ ਆਇਆ ਕਰੂੰਗੀ।
ਹਾਂ ਚਲੋ ਫਿਰ ਉਹ ਦੇਖ ਵੀ ਨਾ ਲੈਣ ਤੁਹਾਨੂੰ।
ਹਾਂ ਹਾਂ, ਠੀਕ ਹੈ, ਚੰਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਦੀਦੀ ਨੂੰ ਵੀ ਨਹੀਂ ਪਤਾ ਹੈਗਾ, ਪਤਾ ਨਹੀਂ ਇਹਨਾਂ ਨੂੰ ਨਹੀਂ ਪਤਾ, ਪਤਾ ਨਹੀਂ ਮੰਮੀ ਹੋਰੀ ਮੈਨੂੰ ਝੂਠ ਬੋਲੀ ਜਾਂਦੇ ਆ। ਸਮਝ ਨਹੀਂ ਆ ਰਹੀ ਮੈਨੂੰ ਤਾਂ ਕੁਛ ਕੀ ਹੋਈ ਜਾਂਦਾ।
ਚੱਲ ਮੇਰੇ ਪੈਸਿਆਂ ਵਾਲਾ ਹੀਲਾ ਤਾਂ ਹੋ ਗਿਆ। ਵੈਸੇ ਵੀ ਇਹ ਤਾਂ ਮੂਰਖ ਹੈ, ਇਹਨੂੰ ਤਾਂ ਅਸੀਂ ਇੱਕ ਮਿੰਟ 'ਚ ਮੂਰਖ ਬਣਾ ਲਈਏ। ਜਿਵੇਂ ਹੁਣ ਇਹ ਤੋਂ 1.25 ਲੱਖ ਰੁਪਈਆ ਕਢਵਾ ਲਾਂਗੇ, ਹੌਲੀ ਹੌਲੀ ਵੱਧ ਦੀ ਡਿਮਾਂਡ ਕਰ ਲੂੰਗੀ, ਵੱਧ ਕਢਵਾ ਲਾਂਗੇ। ਇਹਦਾ ਕੀ ਹੈ, ਇਹਨੂੰ ਤਾਂ ਜਿਵੇਂ ਮਰਜ਼ੀ ਮਗਰ ਲਾ ਲੇ। ਭਾਬੀ।
ਹਾਂ Loveਪ੍ਰੀਤ।
ਉਰੇ ਆਇਓ ਮਾੜਾ ਜਿਹਾ, ਮੈਂ ਗੱਲ ਕਰਨੀ ਸੀਗੀ ਇੱਕ।
ਹਾਂ ਦੱਸ।
ਮੈਂ ਕਹਿੰਦੀ ਸੀ ਸਾਡੇ ਨਾ ਉਹ ਮੇਰੀ ਮਤਲਬ ਸਾਡੀ ਦੋਤੀ ਦਾ ਵਿਆਹ ਹੈ। ਨਾਨਕ ਛੱਕ ਭਰ ਕੇ ਆਵਾਂਗੇ, ਪਹਿਲੀ ਨਾਨਕ ਛੱਕ ਹੈ ਸਾਡੀ।
ਅੱਛਾ। ਹਾਂ।
ਤੇ ਆ ਬਸ 15-20 ਕੁ ਦਿਨ ਹੀ ਰਹਿੰਦੇ ਨੇ ਵਿਆਹ 'ਚ।
ਹੂੰ।
ਤੇ ਮੇਰੀਆਂ ਸਾਰੀਆਂ ਦਰਾਣੀਆਂ ਜਠਾਣੀਆਂ ਤਾਂ ਐ ਸੋਨੇ ਨਾਲ ਲੱਥਪੱਥ ਹੋ ਕੇ ਜਾਣਗੀਆਂ। ਮੇਰੇ ਕੋਲ ਨਾ ਤਾਂ ਕੰਨਾਂ 'ਚ ਪਾਉਣ ਨੂੰ ਕੁਛ ਹੈ, ਨਾ ਗਲ 'ਚ ਪਾਉਣ ਨੂੰ, ਨਾ ਬਾਹਾਂ 'ਚ ਪਾਉਣ ਨੂੰ। ਆ ਮੁੱਲ ਦੇ ਜੇ ਵੱਡੇ ਪੈਂਦੇ ਨਹੀਂ ਹੈਗੇ, ਜੇ ਮੁੱਲ ਦੇ ਪਾ ਵੀ ਲਈਏ ਉਹੀ ਗੱਲ, ਸਾਰੀਆਂ ਮੇਰਾ ਮਜ਼ਾਕ ਉਡਾਉਂਦੀਆਂ ਨੇ। ਤੁਹਾਨੂੰ ਤਾਂ ਪਤਾ ਹੀ ਹੈ ਨਾ, ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਬਾਪੂ ਤਾਂ ਹੈ ਨਹੀਂ ਸੀਗਾ ਸਿਰ ਤੇ, ਘਰ ਦੇ ਹਾਲਾਤ ਇਹੋ ਜਿਹੇ ਵਧੀਆ ਨਹੀਂ ਸੀ ਇੰਨੇ, ਤਾਂ ਕਰਕੇ ਮੈਨੂੰ ਤਾਂ ਕੁਛ ਨਹੀਂ ਪਾਇਆ ਸੀ, ਬਸ ਐਡੇ ਐਡੇ ਕੁ ਨਾਲ ਲੱਗਵੇਂ ਜਿਹੇ ਟੌਪਸ ਪਾਏ ਸੀਗੇ, ਉਹ ਵੀ ਮੈਂ ਸਾਂਭ ਕੇ ਰੱਖ ਰੱਖੇ ਨੇ, ਕਦੇ ਆਉਣ ਜਾਣ ਚ ਪਾ ਲੈਣੀ ਆ।
ਅੱਛਾ।
ਹੁਣ ਤਾਂ ਮੈਨੂੰ ਬਹੁਤ ਫਿਕਰ ਹੋਈ ਪਈ ਹੈ ਵੀ ਹੁਣ ਮੈਂ ਕੀ ਕਰੂੰਗੀ। ਮੈਂ ਤਾਂ ਨਾ ਉਹਨਾਂ ਨੂੰ ਐਂ ਵੀ ਗੱਪ ਮਾਰੀ ਬੈਠੀ ਆ ਵੀ ਮੇਰੇ ਪੇਕਿਆਂ ਨੇ ਮੈਨੂੰ ਬਹੁਤ ਕੁਛ ਪਾਇਆ ਤੀ, ਸੈੱਟ ਪਾਇਆ ਤੀ ਪੂਰਾ, ਵੀ ਉਹ ਮੈਂ ਕਦੇ ਕਦੇ ਪਾਉਂਦੀ ਹੁੰਨੀ ਆ। ਐਤਕੀ ਉਹ ਮੈਨੂੰ ਕਹਿਣ ਲੱਗ ਗਈਆਂ ਆਕੇ ਫਿਰ ਤਾਂ ਤੂੰ ਵਿਆਹ ਤੇ ਉਹੀ ਸੈੱਟ ਪਾਉਂਦੀ ਹੋਏਂਗੀ। ਮੈਂ ਕਿਹਾ ਹਾਂ, ਮੈਂ ਕਹਿ ਤਾਂ ਦਿੱਤਾ, ਪਰ ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਸੈੱਟ ਮੈਂ ਪਾਵਾਂ ਕਿਵੇਂ।
ਫਿਰ Loveਪ੍ਰੀਤ ਮੈਂ ਕੀ ਕਰ ਸਕਦੀ ਹਾਂ ਇਹਦੇ 'ਚ?
ਹਾਂ ਪਰ ਭਾਬੀ ਤੂੰ ਵੀ ਕੀ ਕਰ ਸਕਦੀ ਹੈ ਹਨਾ। ਚੱਲ ਮੈਂ ਦੇਖਦੀ ਆ ਫਿਰ, ਕਿਸੇ ਤੋਂ ਮੰਗ ਕੇ ਲਿਜਾਣਾ ਪਊਗਾ ਸੈੱਟ, ਜੇ ਕੋਈ ਹੈਲਪ ਕਰ ਦੂਗਾ ਤਾਂ ਮੇਰੀ।
ਓਲੇ ਕਿਸੇ ਤੋਂ ਕਿਉਂ ਮੰਗਣਾ ਬੋਲੀ, ਤੂੰ ਮੇਰਾ ਸੈੱਟ ਲੈ ਜੀ। ਮੈਨੂੰ ਮੰਮੀ ਹੋਰਾਂ ਨੇ ਕਿੰਨਾ ਸੋਹਣਾ ਤਾਂ ਸੈੱਟ ਪਾਇਆ ਤੇ ਨਾਲੇ ਕੰਗਣ ਵੀ ਨੇ ਦੋਏ ਹੱਥਾਂ ਦੇ ਸੋਨੇ ਦੇ।
ਲੈ ਨਹੀਂ ਨਹੀਂ, ਪਾਗਲ ਹੈ ਤੂੰ, ਤੇਰਾ ਸੈੱਟ ਥੋੜੀ ਪਾਉਂਗੀ ਮੈਂ, ਸੋਹਣੀ ਲੱਗੂੰਗੀ ਦੱਸ ਮੈਂ।
ਸੋਹਣੀ ਵਾਲੀ ਕਿਹੜੀ ਗੱਲ ਆ, ਮੈਂ ਬਗਾਨੀ ਆ ਨਾਲੇ? ਮੈਨੂੰ ਲੱਗਦਾ ਤੂੰ ਤਾਂ ਮੈਨੂੰ ਨਾ ਬਗਾਨੀ ਸਮਝਦੀ ਐ, ਤਾਂ ਹੀ ਤਾਂ ਮੈਥੋਂ ਲੈਂਦੀ ਨਹੀਂ।
ਨਹੀਂ ਨਹੀਂ ਭਾਬੀ, ਇਹੋ ਜਿਹੀ ਬਗਾਨੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਚੰਗਾ ਨਹੀਂ ਨਾ ਲੱਗਦਾ। ਮੈਂ ਤਾਂ ਪਹਿਲਾਂ ਹੀ ਤੇਰਾ ਦੇਣਾ ਕਦੇ ਦੇ ਨਹੀਂ ਸਕਦੀ, ਜਿਹੜਾ ਤੂੰ ਪੈਸੇ ਦੇਣ ਵਾਸਤੇ ਮਿੰਟ 'ਚ ਮੰਨ ਗਈ ਮੇਰੀ ਹੈਲਪ ਕਰਨ ਵਾਸਤੇ। ਮੈਂ ਕਰੂੰਗੀ, ਉਹ ਪਿੱਛੇ ਚਾਚੇ ਕਾ ਘਰ ਹੈ, ਉਹਦੀ ਨੂੰਹ ਨਾਲ ਮੇਰੀ ਵਧੀਆ ਬਣਦੀ ਹੈ, ਜੇ ਉਹਦੇ ਕੋਲ ਸੈੱਟ ਹੋਇਆ ਉਹਨੂੰ ਪੁੱਛੂੰਗੀ, ਪਰ ਹੈਗੀ ਤਾਂ ਉਹ ਮਾੜੀ ਨਹੀਂ ਤਾਲੀ ਹੈ। ਮਨ ਕਰੇ ਉਹਦੀ ਕਹਤੀ ਵੀ ਤੇਰੇ ਪੇਕਿਆਂ ਨੇ ਨੀ ਤੈਨੂੰ ਕੁਛ ਪਾਇਆ ਤੀ ਕੁੜੇ ਜਾਣ ਲੱਗੀ ਨੂੰ।
ਤੂੰ ਕਿਉਂ ਹੋਰਾਂ ਤੋਂ ਪੁੱਛੇਂਗੀ Loveਪ੍ਰੀਤ, ਜਦੋਂ ਮੇਰੇ ਕੋਲੇ ਸਾਰਾ ਕੁਝ ਹੈਗਾ? ਨਾਲੇ ਜੇ ਕਿਸੇ ਹੋਰ ਤੋਂ ਲੈਣਾ ਨਾ ਫਿਰ ਮੈਨੂੰ ਨਾ ਬੁਲਾਈਂ ਤੂੰ।
ਲੈ।
ਜਦੋਂ ਮੇਰੇ ਕੋਲੇ ਸਾਰਾ ਕੁਝ ਹੈਗਾ ਬੌਲੀਏ, ਫਿਰ ਤੈਨੂੰ ਬਾਹਰੋਂ ਮੰਗਣ ਦੀ ਕੀ ਲੋੜ ਹੈ ਕਿਸੇ ਤੋਂ? ਤੂੰ ਮੇਰਾ ਪਾ ਕੇ ਜਾਈ, ਨਾਲੇ ਟੌਰ ਬਣਾਈ ਆਪਣੀ।
ਨਹੀਂ ਭਾਬੀ, ਆ ਕੋਈ ਗੱਲ ਹੋਈ? ਲੈ ਕਿਵੇਂ ਪਾ ਸਕਦੀ ਹਾਂ ਮੈਂ ਤੁਹਾਡਾ ਸੈੱਟ?
ਕਿਵੇਂ ਪਾਉਂਦੇ ਹੁੰਦੇ ਨੇ? ਹੱਥਾਂ ਨਾਲ ਪਾਉਣਾ ਤੂੰ। ਨਾਲ ਤੂੰ ਤਾਂ ਬਗਾਨੇ ਵਾਲੀਆਂ ਗੱਲਾਂ ਕਰਦੀ ਐ ਜੀ, ਜਿਵੇਂ ਮੈਂ ਤੇਰੀ ਕੁਛ ਲੱਗਦੀ ਨਹੀਂ ਹੁੰਦੀ। ਤੂੰ ਮੇਰੀਆਂ ਭੈਣਾਂ ਵਰਗੀਆਂ ਤੇ ਮੈਂ ਵੀ ਤੇਰੀਆਂ ਭੈਣਾਂ ਵਰਗੀਆਂ। ਨਾਲੇ ਭੈਣਾਂ ਭੈਣਾਂ 'ਚ ਕੁਛ ਵੰਡਿਆ ਹੁੰਦਾ?
ਉਹ ਤਾਂ ਹੈ। ਚੱਲ ਜੇ ਤੁਸੀਂ ਬਾਹਲਾ ਕਰਦੇ ਹੋ ਤਾਂ ਮੈਂ ਤੁਹਾਡਾ ਸੈੱਟ ਲੈ ਜਾਊਂਗੀ।
ਹਾਂ ਠੀਕ ਹੈ, ਤੂੰ ਮੈਨੂੰ ਦੱਸ ਦੀ, ਮੈਂ ਪਿੰਡ ਵੀ ਜਾਣਾ ਹੈ, ਨਾ ਮੈਂ ਤੇਰਾ ਕੱਢ ਕੇ ਰੱਖ ਜੂੰਗੀ ਸੈੱਟ।
ਕੱਢ ਕੇ ਰੱਖ ਜਿਓ, ਫਿਰ ਮੈਂ ਕੱਲ ਪਰਸੋਂ ਤੱਕ ਜਾਊਂਗੀ। ਫਿਰ ਮੈਂ ਲੈ ਜਾਊਂਗੀ।
ਹਾਂ ਤੇ ਨਾਲੇ ਤੂੰ ਟੈਨਸ਼ਨ ਨਾ ਲਈ, ਮੈਂ ਜਾਂਦੇ ਹੋਏ ਵੀ ਡੈਡੀ ਨੂੰ ਹੁਣ ਗੱਲ ਕੀਤੀ ਆ, ਡੈਡੀ ਕਹਿੰਦੇ ਮੈਂ ਜਾ ਕੇ ਪਹਿਲਾਂ ਤੁਹਾਡਾ ਇੰਤਜ਼ਾਮ ਕਰਦਾ।
ਤੇ ਉਹ ਚਾਂਦੀ ਵਾਲੀਆਂ ਝਾਂਜਰਾਂ ਵੀ ਭਾਬੀ ਮੈਨੂੰ ਦੇ ਹੀ ਦੀ, ਜਿਹੜੀਆਂ ਭਾਰੀ ਸੀਗੀਆਂ।
ਹਾਂ, ਕੋਈ ਨਾ। ਝਾਂਜਰਾਂ ਵੀ ਲੈ ਜੀ ਤੇ ਛਾਂਪਾਂ ਵੀ ਲੈ ਜੀ, ਦੋਏ ਹੱਥਾਂ 'ਚ ਪਾਉਣ ਨੂੰ।
ਠੀਕ ਹੈ।
ਹਾਂ, ਨਾਲ ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ, ਜੇ ਕੋਈ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ ਮੈਨੂੰ ਦੱਸ ਦਿਆ ਕਰ। ਤੂੰ ਕਿਹੜਾ ਸੈੱਟ ਮੇਰਾ ਖਾ ਜਾਏਂਗੀ ਦੱਸ? ਚੰਗਾ ਕਮਲੀ।
ਸਹੀ ਗੱਲ ਹੈ ਭਾਬੀ। ਭਾਬੀ ਹੋਵੇ ਤਾਂ ਤੇਰੇ ਵਰਗੀ ਬੁੱਝ ਦਿਮਾਗ ਦੀ ਹੋਵੇ, ਜਿਹੜੀ ਮਿੰਟਾਂ 'ਚ ਮੰਨ ਜਾਂਦੀ ਹੈ। ਇਹਨੂੰ ਤਾਂ ਨਾ ਸਿੱਧਾ ਕਹਿਣ ਦੀ ਲੋੜ ਵੀ ਨਹੀਂ ਹੁੰਦੀ ਵੀ ਤੂੰ ਆਪਦੀ ਚੀਜ਼ ਦੇ ਦੇ। ਇਹ ਤਾਂ ਫੁਕਰੀ ਨਾ ਫੁਕਰਵਾਈ ਦੀ ਪੱਟੀ ਹੋਈ ਆਪ ਹੀ ਕਹਿ ਦਿੰਦੀ ਹੈ, ਮੇਰੀ ਚੀਜ਼ ਲੈ ਜੀ। ਇੱਕ ਗੱਲ ਯਾਦ ਰੱਖੀ, ਸੋਨਾ ਤਾਂ ਤੇਰਾ ਮੈਂ ਲੈ ਜੂੰਗੀ, ਪਰ ਮੁੜ ਕੇ ਤੈਨੂੰ ਕਦੇ ਮਿਲਣਾ ਨਹੀਂ।